Mastermind ਸੀਗਾ ਰੋਮੀ, ਉਸ ਨੂੰ ਲੈ ਕੇ ਆਏ ਹੋ। ਕਿਸ ਤਰੀਕੇ ਦੀ ਪ੍ਰੋਸੀਡਿੰਗਸ ਰਹੀਆਂ, ਕਿਵੇਂ ਫਾਲੋ ਅਪ ਹੋਇਆ ਔਰ ਕਿਵੇਂ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਲੱਗਿਆ ਕਿ Hongkong ਭੱਜਿਆ ਹੋਇਆ ਰੋਮੀ?
ਉਹ ਕਹਿੰਦੇ ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ, ਉਹ ਆ ਹੀ ਜਾਣਾ। ਕੋਈ ਵੀ ਕਿੱਡਾ ਹੋਵੇ, ਉਹ ਕਿਸੇ ਨਾ ਕਿਸੇ ਦਿਨ ਕਾਬੂ ਆ ਹੀ ਜਾਣਾ, ਕਾਨੂੰਨ ਨੇ ਉੱਥੋਂ ਤੱਕ ਪਹੁੰਚ ਹੀ ਜਾਣਾ। ਉਹਨਾਂ ਨੂੰ ਤਾਂ ਇਹੀ ਸੀਗਾ ਕਿ ਅਸੀਂ ਭੱਜ ਜਾਂਗੇ ਤੇ ਮੁੜ ਕੇ ਕੀ ਕਹਿੰਦੇ ਹੁੰਦੇ ਨੇ ਵੀ ਸ਼ਾਇਦ ਅਸੀਂ ਹੱਥ ਹੀ ਨਹੀਂ ਆਉਣਾ। ਪਰ ਇਹ ਇੱਕ Punjab Police ਦਾ ਵਾਸਤੇ, ਕਿਉਂਕਿ ਇੱਕ ਵਕਾਰ ਦਾ ਸਵਾਲ ਸੀ, ਇੱਕ ਇੱਜ਼ਤ ਦਾ ਸਵਾਲ ਸੀ।
ਇਸ ਘਟਨਾ ਨੇ ਹਿਲਾ ਕੇ ਰੱਖ ਦਿੱਤਾ ਸਾਰੇ ਸਿਸਟਮ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਪੂਰੇ ਪੰਜਾਬ ਦਾ ਜਿਸ ਤਰੀਕੇ ਦਾ ਸਿਸਟਮ ਸੀ ਉਹ ਪੂਰੇ ਇੰਡੀਆ ਦੇ ਵਿੱਚ ਇੱਕ ਖਬਰ ਬ੍ਰੇਕ ਹੋਈ ਕਿ ਜੇਲ੍ਹ ਬ੍ਰੇਕ ਹੋ ਗਈ, ਬਹੁਤ ਵੱਡਾ ਕਾਂਡ ਸੀਗਾ। ਔਰ ਇਹ ਮਾਈਂਡ ਕਿਹਦਾ ਸੀਗਾ, ਇਹਦੇ ਪਿੱਛੇ ਦਿਮਾਗ ਕਿਹਦਾ ਕੰਮ ਕਰ ਰਿਹਾ ਸੀ ਕਿ ਜੇਲ੍ਹ ਬ੍ਰੇਕ ਕਰੀ?
ਕ੍ਰਿਮੀਨਲ ਮਾਈਂਡਡ ਆ ਜੀ। ਉੱਥੇ ਵੀ ਕੇਸ ਨੇ ਇਹਦੇ ਤੇ ਜਿਵੇਂ ਚੱਲਦੇ ਸੀ, ਇਹਨੇ ਕਾਫੀ ਵੱਡੇ ਉੱਥੇ ਰੋਬਰੀਜ਼ ਕੀਤੀਆਂ ਨੇ, ਇੱਥੇ ਵੀ ਇਹਦੇ ਕੇਸਿਸ ਨੇ। ਕ੍ਰਿਮੀਨਲ ਮਾਈਂਡਡ ਆ ਪੂਰਾ, ਇਹ ਸਾਰਿਆਂ ਦਾ ਨੈਟਵਰਕ ਚਲਾਉਂਦਾ ਸੀ ਉਦੋਂ, ਪੂਰੇ ਗੈਂਗ ਨੂੰ ਚਲਾਉਂਦਾ ਸੀ। ਤੇ ਐਡੀ ਵੱਡੀ ਜਿਹੜੀ ਵਾਰਦਾਤ ਜਿਹੜੀ ਅੱਜ ਤੱਕ ਹਿਸਟਰੀ 'ਚ ਨਹੀਂ ਹੋਈ ਸੀ, ਜੇਲ੍ਹ ਤੇ ਅਟੈਕ ਕਰਕੇ ਬੰਦੇ ਛੁਡਾਉਣਾ, ਉਹ ਇਹਨੇ ਅੰਜਾਮ ਦਿੱਤਾ ਸੀ ਸਾਰਾ। ਤਾਂ is the criminal mind.
Punjab ਦੇ ਵਿੱਚ ਜਿਹੜੇ ਗੈਂਗ ਹੈਗਾ ਸੀ ਇਹਦਾ ਆਪਰੇਟ ਕਰ ਰਿਹਾ ਸੀ, ਉਹਨੂੰ ਐਜ਼ ਅ ਕੰਟਰੋਲ ਰੂਮ ਕੰਮ ਕਰਦਾ ਸੀ ਔਰ ਇਹਨੂੰ ਉੱਥੋਂ Hongkong ਤੋਂ ਇਹ ਲੌਜਿਸਟਿਕ ਸਪੋਰਟ ਐਂਡ ਫਾਈਨੈਂਸ਼ੀਅਲ ਜਿਹੜੀ ਸਪੋਰਟ ਹੈਗੀ ਇਹਦੇ ਵੱਲੋਂ ਜਿਹੜੀ ਮੁਹੱਈਆ ਕਰਾਈ ਜਾਂਦੀ ਸੀ। ਆਫਟਰ ਦੀ ਜੇਲ੍ਹ ਬ੍ਰੇਕ, ਉਸ ਤੋਂ ਬਾਅਦ ਜਿਹੜੇ ਕ੍ਰਿਮੀਨਲਸ ਭੱਜੇ ਹੋਏ ਸੀ, ਜਿਹੜੇ ਅੰਦਰੋਂ ਐਸਕੇਪੀਜ਼ ਹੈਗੇ ਸੀ ਤੇ ਦੂਸਰੇ ਕ੍ਰਿਮੀਨਲ ਜਿਨ੍ਹਾਂ ਨੇ ਬਾਹਰੋਂ ਆ ਕੇ ਅਟੈਕ ਕੀਤਾ ਸੀ, ਉਹਨਾਂ ਨੂੰ ਇਹ ਵੱਖ-ਵੱਖ ਅਠਾਰਾਂ ਜਿਹੜੀਆਂ ਹੈਗੀਆਂ ਨੇ ਹਾਰਬਰਿੰਗ ਮੁਹੱਈਆ ਕਰਾਉਣ ਦੇ ਵਿੱਚ ਵੀ ਇਹਦਾ ਅਹਿਮ ਰੋਲ ਪਾਇਆ ਗਿਆ।
ਉੱਥੇ ਦੀਆਂ ਜਿਹੜੀਆਂ ਐਕਟੀਵਿਟੀਜ਼ ਹੈਗੀਆਂ ਨੇ ਜੀ, ਇਹ ਚਾਈਨੀਜ਼ ਕੋਈ ਗੈਂਗਸ ਹੈਗੇ ਨੇ ਜਿਹੜੇ ਮਨੀ ਲਾਂਡਰਿੰਗ ਤੇ ਹੋਰ ਇਸ ਤਰ੍ਹਾਂ ਦੀਆਂ ਐਕਟੀਵਿਟੀਜ਼ ਕਰਦੇ ਆ, ਉਹਨਾਂ ਦੇ ਨਾਲ ਇਹਨਾਂ ਦਾ ਇਹਦੀ ਇਨਵੋਲਵਮੈਂਟ ਉੱਥੇ ਸੀਗੀ। ਤਾਂ ਹੋਰ ਵੀ ਇੱਕ ਦੋ ਇਨਸੀਡੈਂਟ ਹੋਰ ਉੱਥੇ ਜਿਹੜੇ ਹੈਗੇ ਨੇ ਇਹਦੇ ਨੋਟਿਸ ਵਿੱਚ ਆਏ ਸੀਗੇ।
ਤੁਸੀਂ Hongkong ਤੋਂ ਲੈ ਕੇ ਆ ਰਹੇ ਹੋ, ਜਹਾਜ਼ ਵਾਲੀ ਫੋਟੋ ਵੀ ਆਈ ਬਰਾੜ ਸਾਹਿਬ ਦੀ ਔਰ ਤੁਹਾਡੀ, ਔਰ ਉਦੋਂ ਆਉਂਦੇ ਹੋਇਆਂ ਵੀ ਕੋਈ ਗੱਲਬਾਤ ਹੋਈ ਵੈਸੇ?
ਇਹ ਜਦੋਂ ਤੱਕ ਇਹ ਫੜਿਆ ਨਹੀਂ ਗਿਆ ਸੀਗਾ ਦੋ ਹਜ਼ਾਰ ਅਠਾਰਾਂ 'ਚ, ਉਦੋਂ ਤੱਕ ਇਹ ਇਹਨਾਂ ਦੇ ਗੈਂਗ ਨਾਲ, ਗਰੁੱਪ ਨਾਲ, ਸਾਰਿਆਂ ਨਾਲ ਐਕਟਿਵਲੀ ਇਨਵੋਲਵਡ ਸੀਗਾ। ਉਹਨਾਂ ਨੂੰ ਦੋ ਹਜ਼ਾਰ ਅਠਾਰਾਂ ਜਨਵਰੀ ਦੇ ਵਿੱਚ ਉਹਨਾਂ ਦੀ ਜਿਹੜੀ ਹੈਗੀ ਆ ਪੁਲਿਸ ਐਕਸ਼ਨ ਦੇ ਵਿੱਚ ਮੌਤ ਹੁੰਦੀ ਹੈ, ਉਦੋਂ ਤੱਕ ਇਹ ਸਪੋਰਟ ਕਰ ਰਿਹਾ ਸੀ ਉਹਨਾਂ ਨੂੰ, ਉਹਨਾਂ ਦੇ ਨਾਲ ਇਨ ਟੱਚ ਸੀਗਾ। ਤਾਂ ਫਿਰ ਜੇਲ ਬ੍ਰੇਕ ਤੇ ਇੱਥੇ ਆਰਮਜ਼ ਐਕਟ ਤੇ ਜਿਹੜਾ ਕ੍ਰੈਡਿਟ ਕਾਰਡ ਦੇ ਫਰਾਡਸ ਦੇ ਵਿੱਚ ਇਹਦੇ ਕੁਝ, ਜਦੋਂ ਇਹਦੀ ਦੋ ਹਜ਼ਾਰ ਸੋਲਾਂ 'ਚ ਜਦੋਂ ਪਹਿਲਾਂ ਇੱਥੇ ਆਏ ਨੂੰ ਅਰੈਸਟ ਹੋਇਆ ਸੀਗਾ, ਉਸ ਟਾਈਮ ਤੇ ਇਹਦੀ ਇਨਵੋਲਵਮੈਂਟ ਆਈ ਸੀ।
ਜਦੋਂ ਰੋਮੀ ਬਾਹਰ ਗਿਆ, ਜ਼ਮਾਨਤ ਤੇ ਆ ਕੇ ਬਾਹਰ ਫਰਜ਼ੀ ਡਾਕੂਮੈਂਟ ਵਗੈਰਾ ਲੈ ਕੇ, ਪਾਸਪੋਰਟ ਫਰਜ਼ੀ ਲੈ ਕੇ ਗਿਆ ਇਹ ਉਸ ਵੇਲੇ?
ਕੱਲੇ ਕੱਲੇ ਨੂੰ ਅਸੀਂ ਚੁਣ ਚੁਣ ਕੇ ਲੱਭਿਆ ਤੇ ਜਿਹਦੇ ਵਿੱਚ ਅਲਟੀਮੇਟਲੀ ਵਿੱਕੀ ਗੌਂਡਰ ਦਾ ਪੁਲਿਸ ਐਕਸ਼ਨ ਦੇ ਵਿੱਚ ਨਿਊਟਰਲਾਈਜ਼ ਹੋ ਗਿਆ। ਪ੍ਰੇਮਾ ਜਿਹੜਾ ਲਾਹੌਰੀਆ ਸੀਗਾ, ਉਹ ਉਹ ਵੀ ਜੇਲ੍ਹ ਦੇ ਵਿੱਚ ਇਹਨਾਂ ਨੂੰ ਭਜਾਉਣ ਦੇ ਵਿੱਚ ਅਟੈਕ ਕੀਤਾ ਸੀ ਜਦੋਂ ਜੇਲ੍ਹ ਦੇ, ਉਹ ਵੀ ਵਿੱਚ ਇਨਵੋਲਵਡ ਸੀਗਾ। ਬਾਕੀਆਂ ਨੂੰ ਇਸੇ ਕਰਕੇ ਹੀ ਸਾਰਿਆਂ ਨੂੰ ਜਿਹੜੀ ਹੈਗੀ ਹੈ ਛੱਬੀ ਬੰਦਿਆਂ ਨੂੰ ਅਸੀਂ ਚਾਰਜ ਸ਼ੀਟ ਕੀਤਾ ਸੀ, ਜਿਹਦੇ ਵਿੱਚੋਂ ਬਾਈਆਂ ਨੂੰ ਕਨਵਿਕਸ਼ਨ ਹੋ ਚੁੱਕੀ ਹੈ, ਦਸ ਦਸ ਸਾਲ ਦੀਆਂ ਸਜ਼ਾਵਾਂ ਹੋ ਚੁੱਕੀਆਂ ਨੇ। ਉਸੇ ਨਾਭਾ ਜੇਲ੍ਹ ਦੇ ਵਿੱਚੋਂ ਇਹ ਸ਼ੁਰੂ ਹੋਇਆ ਤੇ ਉਸੇ ਦੇ ਵਿੱਚ ਹੀ ਤਕਰੀਬਨ ਸਾਰੇ ਇਹ ਕਨਵਿਕਟ ਹੋ ਕੇ ਦੁਬਾਰਾ ਫੇਰ ਪਹੁੰਚ ਗਏ ਨੇ, ਇਨਕਲੂਡਿੰਗ ਅੱਜ ਜਿਹੜਾ ਆਪਾਂ ਰਮਨਜੀਤ ਰੋਮੀ, ਜਿਹੜਾ ਕਿ ਆਪਦੇ ਆਪ ਨੂੰ ਇਹ ਸੋਚਦਾ ਸੀ ਵੀ ਸ਼ਾਇਦ ਮੈਂ ਕਾਨੂੰਨ ਦੀ ਗ੍ਰਿਫਤ ਤੋਂ ਬਾਹਰ ਰਹਿ
ਬਾਕੀ ਦੇ ਗੈਂਗਸਟਰ ਜਿਹੜੇ ਕਈ, ਭਾਵੇਂ ਗੋਲਡੀ ਬਰਾੜ ਹੋਵੇ ਜਾਂ ਫਿਰ ਅਨਮੋਲ ਬਿਸ਼ਨੋਈ ਹੋਵੇ, ਹੋਰ ਬਹੁਤ ਸਾਰੇ ਗੈਂਗਸਟਰ, ਭਾਵੇਂ ਜਿਸ ਤਰੀਕੇ ਨਾਲ ਲੰਡਾ ਹਰੀਕੇ, ਤਾਂ ਬਹੁਤ ਸਾਰੇ ਲੋਕ ਬਾਹਰ ਬੈਠੇ ਆ, ਉਹਨਾਂ ਨੂੰ ਲੈ ਕੇ ਵੀ ਕੋਈ ਪ੍ਰੋਸੈਸ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਉਹਨਾਂ ਨੂੰ ਲੈ ਕੇ ਵੀ ਕੋਈ ਇਹੋ ਜਿਹਾ ਐਕਸ਼ਨ ਹੁੰਦਾ ਹੋਇਆ ਨਜ਼ਰ? Nabha Jail Break ਦੇ Mastermind ਰਮਨਜੀਤ ਸਿੰਘ ਰੋਮੀ ਨੂੰ ਲੰਬੀ ਜੱਦੋ-ਜਹਿਦ ਤੋਂ ਬਾਅਦ ਆਖਿਰਕਾਰ ਭਾਰਤ ਲਿਆਂਦਾ ਗਿਆ ਹੈ। ਕੱਲ ਭਾਰਤ ਲਿਆਂਦਾ ਗਿਆ। Punjab Police ਨੇ ਲੰਮੀ ਮੁਸ਼ੱਕਤ ਕੀਤੀ ਹੈ ਔਰ ਤਿੰਨ ਸੀਨੀਅਰ ਅਫਸਰ ਨੇ ਸਾਡੇ ਨਾਲ, ਕਿਉਂਕਿ ਇਹਨਾਂ ਨੇ ਜ਼ੋਰ ਅਜਮਾਇਸ਼ ਕੀਤੀ, ਲਗਾਤਾਰ ਟਰੈਕ ਕਰ ਰਹੇ ਸੀ ਔਰ ਲਗਾਤਾਰ ਪੈੜਾ ਨਾਪ ਰਹੇ ਸੀਗੇ ਕਿ ਰੋਮੀ ਕਿੱਥੇ, ਪਰ ਪਤਾ ਲੱਗਣ ਤੋਂ ਬਾਅਦ ਕਿਸ ਤਰੀਕੇ ਨਾਲ ਕਾਨੂੰਨੀ ਪੇਚੀਦਗੀਆਂ ਜੋ ਸੀ ਉਹਨਾਂ ਨੂੰ ਫੋਲੋ ਕੀਤਾ ਗਿਆ, ਉਸ ਤੋਂ ਬਾਅਦ ਕਿਵੇਂ ਲਿਆਂਦਾ ਗਿਆ। ਔਰ ਸਾਡੇ ਨਾਲ ਏਆਈਜੀ ਗੁਰਮੀਤ ਸਿੰਘ ਚੌਹਾਨ ਸਾਹਿਬ ਨੇ, ਹਰਵਿੰਦਰ ਸਿੰਘ ਵਿਰਕ ਜੀ ਨੇ, ਡੀਐਸਪੀ ਬਿਕਰਮ ਸਿੰਘ ਬਰਾੜ ਜੀ ਨੇ। ਗੱਲਬਾਤ ਕਰਾਂਗੇ। ਚੌਹਾਨ ਸਾਹਿਬ, ਤੁਹਾਡੇ ਤੋਂ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਲੰਬੀ ਜੱਦੋਜਹਿਦ ਤੋਂ ਬਾਅਦ ਵੱਡੀ ਕਾਮਯਾਬੀ ਕਹੀ ਜਾ ਸਕਦੀ Punjab Police ਨੂੰ ਹਾਸਲ ਹੋਈ ਕਿ Mastermind ਸੀਗਾ ਰੋਮੀ, ਉਸ ਨੂੰ ਲੈ ਕੇ ਆਏ ਹੋ। ਕਿਸ ਤਰੀਕੇ ਦੀ ਪ੍ਰੋਸੀਡਿੰਗਸ ਰਹੀਆਂ, ਕਿਵੇਂ ਫੋਲੋ ਅਪ ਹੋਇਆ ਔਰ ਕਿਵੇਂ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਲੱਗਿਆ ਕਿ Hongkong ਭੱਜਿਆ ਹੋਇਆ ਰੋਮੀ?
ਜਿਵੇਂ ਤੁਹਾਨੂੰ ਪਤਾ ਹੈ, ਜਦੋਂ ਦਾ ਇਹ ਇਨਸੀਡੈਂਟ ਹੋਇਆ ਸੀ ਸਤਾਈ ਨਵੰਬਰ ਵੀਹ ਸੌ ਸੋਲਾਂ ਨੂੰ, ਇਹ ਕਾਫੀ ਸੈਂਸੇਸ਼ਨਲ ਸੀਗਾ ਤੇ ਜਿਹੜੀ ਇਹ ਇੱਕ ਬਹੁਤ ਵੱਡੀ ਇਨਸੀਡੈਂਟ Punjab Police ਵਾਸਤੇ ਇੱਕ ਬਹੁਤ ਵੱਡਾ ਚੈਲੰਜ ਸੀਗਾ। ਤੇ ਜਦੋਂ ਇਹਦੀ ਪਹਿਲੀ ਅਰੈਸਟ ਹੋਈ ਸੀਗੀ ਜਿਹੜਾ ਕੁਲਵਿੰਦਰ ਪਿੰਦਾ ਦਾ, ਨੈਕਸਟ ਡੇ ਜਦੋਂ ਜੇਲ੍ਹ ਬ੍ਰੇਕ ਤੋਂ ਬਾਅਦ, ਤਾਂ ਉਹਦੀ ਪੁੱਛਗਿੱਛ ਦੇ ਦੌਰਾਨ ਇਹ ਜਿਹੜਾ ਹੈਗਾ ਰਮਨਜੀਤ ਰੋਮੀ ਦਾ ਨਾਮ ਫਿਗਰ ਹੋਇਆ ਸੀਗਾ ਕਿ ਇਸ ਤਰ੍ਹਾਂ ਕਰਕੇ ਕੋਈ Hongkong ਬੇਸਡ ਇੱਕ ਰੋਮੀ ਨਾਂ ਦਾ ਬੰਦਾ ਹੈਗਾ ਜਿਹੜਾ ਉੱਥੋਂ ਬੈਠ ਕੇ as a control room act ਕਰ ਰਿਹਾ ਤੇ ਜਿਹਨੇ ਇਹ ਇਹਦੀ ਐਗਜ਼ੀਕਿਊਸ਼ਨ ਵਿੱਚ, ਜੇਲ੍ਹ ਬ੍ਰੇਕ ਦੇ ਵਿੱਚ ਤੇ ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਲੌਜਿਸਟਿਕ ਸਪੋਰਟ, ਉਹਨਾਂ ਨੂੰ ਡਰਾਉਣਾ, ਉਹਨਾਂ ਦੀ ਫੰਡਿੰਗ ਕਰਨੀ, ਉਹਦੇ ਵਿੱਚ ਮਦਦ ਕੀਤੀ ਸੀ। ਸੋ ਉਸ ਸਮੇਂ ਤੋਂ ਜਦੋਂ ਤੋਂ ਇਹਦਾ ਨਾਂ ਫਿਗਰ ਹੋਇਆ ਤਾਂ ਅਸੀਂ ਜਿਹੜਾ ਹੈਗਾ ਇਹਦੇ ਬਾਰੇ ਹੋਰ ਡਿਟੇਲਸ ਇਕੱਠੀਆਂ ਕਰਕੇ ਇਹਨੂੰ ਜਿਹੜਾ ਲੀਗਲ ਪ੍ਰੋਸੈਸ ਦੇ ਵਿੱਚ ਲੈ ਕੇ ਆਏ, ਇਹਦੇ ਵਾਰੰਟਸ ਲਏ, ਇਹਦੀ ਪ੍ਰੋਕਲੇਮਡ ਅਫੈਂਡਰ ਡਿਕਲੇਅਰ ਹੋਇਆ ਤੇ ਫਿਰ ਜਿਹੜਾ ਹੈਗਾ ਇਹਨੂੰ ਅਸੀਂ ਇਹਦਾ ਰੈੱਡ ਕਾਰਨਰ ਨੋਟਿਸ ਜਾਰੀ ਕਰਵਾਇਆ ਥਰੂ ਦੀ ਇੰਟਰਪੋਲ, ਇਹਦਾ ਜਿਹੜਾ ਰੈੱਡ ਕਾਰਨਰ ਨੋਟਿਸ ਜਾਂਦਾ। ਤੇ ਉਸ ਤੋਂ ਉਪਰੰਤ ਜਿਹੜਾ ਇਹ Hongkong ਦੇ ਵਿੱਚ ਇੱਕ ਡਕੈਤੀ ਦੇ ਵਿੱਚ ਉੱਥੇ ਲੋਕਲ Hongkong ਦੇ ਵਿੱਚ ਇਹ ਉੱਥੇ ਅਰੈਸਟ ਹੋ ਚੁੱਕਿਆ ਹੋ ਗਿਆ। ਤਾਂ ਸਾਡੀ ਜਿਹੜੀ ਰੈੱਡ ਕਾਰਨਰ ਨੋਟਿਸ ਸੀਗਾ ਉਹਦੇ ਤੇ ਐਕਟ ਕਰਦੇ ਹੋਏ ਹਾਂਗ Hongkong ਪੁਲਿਸ ਨੇ ਮਿਨਿਸਟਰੀ ਨੂੰ, ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਨੂੰ ਕੰਟੈਕਟ ਕਰਕੇ ਸਾਡੇ ਤੱਕ ਜਿਹੜਾ ਹੈਗਾ ਇਨਫੋਰਮੇਸ਼ਨ ਪਹੁੰਚਾਈ ਤੇ ਅਸੀਂ ਜਿਹੜਾ ਹੈਗਾ ਨੈਕਸਟ ਪ੍ਰੋਸੈਸ ਲਾਂਚ ਕੀਤਾ, ਜਿਹੜਾ ਕਿ ਉਹਦੇ ਡਾਕੂਮੈਂਟੇਸ਼ਨ ਹੁੰਦੀ ਹੈ ਉਹਦੀ ਪ੍ਰੋਵੀਜ਼ਨਲ ਅਰੈਸਟ ਦੇ ਤੇ ਉਹ ਚੌਵੀ ਅੜਤਾਲੀ ਘੰਟਿਆਂ 'ਚ ਦੇਣਾ ਹੁੰਦਾ, ਫਿਰ ਉਹਦੇ ਜਿਹੜੇ ਹੈਗੇ ਆ ਐਕਸਟ੍ਰੈਡੀਸ਼ਨ ਦੇ ਜਿਹੜੇ ਸੱਠ ਡੇਜ਼ ਦੇ ਵਿੱਚ ਪ੍ਰੋਵਾਈਡ ਕਰਨਾ ਹੁੰਦਾ, ਉਹ ਡਾਕੂਮੈਂਟੇਸ਼ਨ ਪੂਰੀ ਕੀਤੀ। ਉਸ ਤੋਂ ਬਾਅਦ ਉਹਨਾਂ ਦੇ ਜਿਹੜੀ ਉੱਥੋਂ ਦੀ ਲੋਕਲ ਡਿਪਾਰਟਮੈਂਟ ਆਫ ਜਸਟਿਸ, ਜਿਹਨੂੰ ਪ੍ਰੋਸੀਕਿਊਸ਼ਨ ਡਿਪਾਰਟਮੈਂਟ ਕਹਿੰਦੇ ਆ Hongkong ਦਾ, ਉਹਨਾਂ ਦੇ ਮੁਤਾਬਕ ਅਸੀਂ ਜਿਹੜੇ ਹੈਗੇ ਆ ਉਹਨਾਂ ਨੂੰ ਸੈਟੀਸਫਾਈ ਕਰਨ ਵਾਸਤੇ ਉੱਥੇ ਕਾਨਫਰੰਸ ਅਟੈਂਡ ਕੀਤੀ।
ਤੇ ਕਾਨਫਰੰਸ ਅਟੈਂਡ ਕਰਕੇ ਉਹਨਾਂ ਦੀਆਂ ਕੁਝ ਕੁਐਰੀ ਸੀਗੀਆਂ, ਕੁਝ ਹੋਰ ਐਡੀਸ਼ਨਲ ਡਾਕੂਮੈਂਟ ਸੀਗੇ, ਉਹ ਉਹਨਾਂ ਨੂੰ ਪ੍ਰੋਵਾਈਡ ਕਰਾਏ ਤੇ ਉਹਨਾਂ ਨੂੰ ਸੈਟੀਸਫਾਈ ਕਰਕੇ ਫਿਰ ਉਹਨਾਂ ਨੇ ਜਿਹੜਾ ਹੈਗਾ ਲੋਕਲ ਉੱਥੇ ਕੋਰਟ ਦੇ ਵਿੱਚ ਗਵਰਨਮੈਂਟ ਆਫ ਇੰਡੀਆ ਦੇ ਬਿਹਾਫ ਤੇ ਉਹਨਾਂ ਨੇ ਪਰਸਿਊ ਕੀਤਾ ਕੇਸ, ਜਿਹਦੇ ਕਰਕੇ ਉਦੋਂ ਲੋਕਲ ਕੋਰਟ ਤੋਂ ਇਹਦੀ ਜਿਹੜੀ ਪਰਮਿਸ਼ਨ ਮਿਲੀ। ਫਿਰ ਉਹਨੇ ਜਿਹੜੀ ਅਪੀਲਾਂ ਹੋਈਆਂ, ਉਹ ਬੜਾ ਲੰਬਾ ਲੈਂਥੀ ਪ੍ਰੋਸੈਸ ਸੀਗਾ, ਜਦੋਂ ਬਾਅਦ ਦੇ ਵਿੱਚ ਜਿਹੜੇ ਅਲਟੀਮੇਟ ਜਦੋਂ ਅਪੀਲ ਸਾਰੀਆਂ ਉਹਦੀਆਂ ਲਾਸਟ ਸਟੇਜ ਖਤਮ ਹੋ ਗਿਆ, ਤਾਂ ਜਿਹੜੀ ਉੱਥੋਂ ਦੇ ਚੀਫ ਐਗਜ਼ੈਕਟਿਵ ਹੈਗੇ ਨੇ, ਉਹਨਾਂ ਨੇ ਇਹਦੀ ਪਰਮਿਸ਼ਨ ਦਿੱਤੀ ਇਹਨੂੰ ਇੱਥੇ ਲੈ ਕੇ ਆਉਣ ਲਈ। ਤੇ ਜਿਹੜਾ ਕਿ ਇਹ ਟੀਮ ਸਾਡੀ ਪੰਜਾਬ ਪੁਲਿਸ ਦੀ ਏਜੀਟੀਐਫ ਦੀ ਗਈ ਸੀ, ਉਹਨਾਂ ਨੇ ਉਹਨੂੰ ਜਿਹੜਾ ਕੱਲ੍ਹ ਸਕਸੈਸਫੁਲੀ ਲਿਆ ਕੇ ਇੱਥੇ ਟਰਾਇਲ ਫੇਸ ਕਰਨ ਵਾਸਤੇ Nabha Jail Break ਕੇਸ ਦੇ ਵਿੱਚ ਉਹਨੂੰ ਇੱਥੇ ਜੇਲ੍ਹ ਦੇ ਵਿੱਚ ਬੰਦ ਕਰਾਤਾ।
ਸਰ, ਉੱਥੇ ਵੀ ਕਰੋੜਾਂ ਰੁਪਏ ਦੀ ਦੱਸਿਆ ਜਾ ਰਿਹਾ ਡਕੈਤੀ ਕੀਤੀ, ਯਾਨੀ ਕਿਸੇ ਗੈਂਗ ਦੇ ਨਾਲ ਉੱਥੇ ਮਿਲ ਗਿਆ ਸੀ Hongkong ਜਾ ਕੇ ਵੀ ਰੋਮੀ?
ਉੱਥੇ ਦੀਆਂ ਜਿਹੜੀਆਂ ਐਕਟੀਵਿਟੀਜ਼ ਹੈਗੀਆਂ ਨੇ ਜੀ, ਇਹ ਚਾਈਨੀਜ਼ ਕੋਈ ਗੈਂਗਸ ਹੈਗੇ ਨੇ ਜਿਹੜੇ ਮਨੀ ਲਾਂਡਰਿੰਗ ਤੇ ਹੋਰ ਇਸ ਤਰ੍ਹਾਂ ਦੀਆਂ ਐਕਟੀਵਿਟੀਜ਼ ਕਰਦੇ ਆ, ਉਹਨਾਂ ਦੇ ਨਾਲ ਇਹਨਾਂ ਦਾ ਇਹਦੀ ਇਨਵੋਲਵਮੈਂਟ ਉੱਥੇ ਸੀਗੀ। ਤਾਂ ਹੋਰ ਵੀ ਇੱਕ ਦੋ ਇਨਸੀਡੈਂਟ ਹੋਰ ਉੱਥੇ ਜਿਹੜੇ ਹੈਗੇ ਨੇ ਇਹਦੇ ਨੋਟਿਸ ਵਿੱਚ ਆਏ ਸੀਗੇ। ਸੋ ਇਹਦਾ ਕੋਈ ਰਿਕਾਰਡ ਉੱਥੋਂ ਦੇ ਮੁਤਾਬਕ ਵੀ ਤੇ ਇੱਥੋਂ ਦੇ ਮੁਤਾਬਕ ਵੀ ਕ੍ਰਿਮੀਨਲ ਰਿਕਾਰਡ ਰਿਹਾ।
ਪਹਿਲਾਂ ਮਰਡਰ ਦੇ ਮਾਮਲਿਆਂ ਦੇ ਵਿੱਚ ਵੀ ਵਾਂਟਡ ਹੈ ਇਹ?
ਮਰਡਰ ਦੇ ਵਿੱਚ ਸਾਡੇ ਨੋਟਿਸ ਨਹੀਂ ਆਇਆ ਕੋਈ ਜਿਹੜਾ ਡਾਇਰੈਕਟਲੀ ਕੋਈ ਇਹਦੇ 'ਚ ਆਇਆ। ਕਿਡਨੈਪਿੰਗ ਦੇ ਵਿੱਚ ਇੱਕ ਕੇਸ ਦੇ ਵਿੱਚ ਇਹਦੀ ਇਨਵੋਲਵਮੈਂਟ ਸ਼ਾਮਲ ਹੋਈ ਸੀਗੀ ਤੇ ਉਸ ਤੋਂ ਇਲਾਵਾ ਤਾਂ ਫਿਰ ਜੇਲ੍ਹ ਬ੍ਰੇਕ ਤੇ ਇੱਥੇ ਆਰਮਜ਼ ਐਕਟ ਤੇ ਜਿਹੜਾ ਕ੍ਰੈਡਿਟ ਕਾਰਡ ਦੇ ਫਰਾਡਸ ਦੇ ਵਿੱਚ ਇਹਦੇ ਕੁਝ ਜਦੋਂ ਇਹਦੀ ਦੋ ਹਜ਼ਾਰ ਸੋਲਾਂ ਚ ਨੂੰ ਪਹਿਲਾਂ ਇੱਥੇ ਆਏ ਨੂੰ ਅਰੈਸਟ ਹੋਇਆ ਸੀਗਾ, ਉਸ ਟਾਈਮ ਤੇ ਇਹਦੀ ਇਨਵੋਲਵਮੈਂਟ ਆਈ ਸੀ।
ਠੀਕ ਹੈ ਸਰ, ਤੁਹਾਡੇ ਨਾਲ ਵਿਰਕ ਸਾਹਿਬ ਗੱਲ ਕਰਦੇ ਹਾਂ। ਜਿਸ ਤਰੀਕੇ ਦੇ ਨਾਲ ਰੋਮੀ ਚਲਾ ਗਿਆ Hongkong ਔਰ ਉੱਥੋਂ ਲਗਾਤਾਰ ਆਪਰੇਟ ਕਰ ਰਿਹਾ ਸੀਗਾ ਸਿਸਟਮ ਨੂੰ, ਲਗਾਤਾਰ ਸੰਪਰਕ ਦੇ ਵਿੱਚ ਸੀਗਾ ਇੱਧਰ ਗੈਂਗਸਟਰਾਂ ਦੇ, ਹਾਲਾਂਕਿ ਜਦੋਂ ਜੇਲ੍ਹ ਬ੍ਰੇਕ ਹੋਈ ਔਰ ਉਹਦੇ ਵਿੱਚ ਵੱਡਾ ਇਹਦਾ ਪੂਰਾ ਹੱਥ ਸੀਗਾ, ਜਿਸ ਤਰੀਕੇ ਨਾਲ ਮੰਨੀ ਔਰ ਪੂਰਾ ਸਪੋਰਟ ਮੁਹੱਈਆ ਕਰਵਾਇਆ ਇਸਨੇ।
ਜਿਹੜਾ ਸਾਡੇ ਇਨਵੈਸਟੀਗੇਸ਼ਨ ਦੇ ਵਿੱਚ ਇਹਦੇ ਤੇ ਫਿਗਰ ਆਊਟ ਹੋਈਆਂ ਸੀ ਥਿੰਗਸ, ਤੇ ਉਹਨਾਂ ਦੇ ਵਿੱਚ ਮੇਨ ਸੀ ਕਿ ਰਮਨਜੀਤ ਰੋਮੀ ਜਿਹੜਾ ਹੈਗਾ ਉੱਥੇ he was working as the control room for the whole gang. ਜਿਹੜਾ ਇੱਥੇ ਪੰਜਾਬ ਦੇ ਵਿੱਚ ਜਿਹੜੇ ਗੈਂਗ ਹੈਗਾ ਸੀ ਇਹਦਾ ਆਪਰੇਟ ਕਰ ਰਿਹਾ ਸੀ, ਉਹਨੂੰ ਐਜ਼ ਅ ਕੰਟਰੋਲ ਰੂਮ ਕੰਮ ਕਰਦਾ ਸੀ। ਔਰ ਇਹਨੂੰ ਉੱਥੋਂ Hongkong ਤੋਂ ਇਹ ਲੌਜਿਸਟਿਕ ਸਪੋਰਟ ਐਂਡ ਫਾਈਨੈਂਸ਼ੀਅਲ ਜਿਹੜੀ ਸਪੋਰਟ ਹੈਗੀ ਇਹਦੇ ਵੱਲੋਂ ਜਿਹੜੀ ਮੁਹੱਈਆ ਕਰਾਈ ਜਾਂਦੀ ਸੀ। ਐਂਡ ਉਹਦੇ ਵਿੱਚ ਜਿਹੜੀ ਹੈਗੀ ਹੈ ਕਿ ਜਿੰਨੇ ਇੱਥੇ ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਜਦੋਂ ਪਹਿਲਾਂ ਇੱਕ ਕੇਸ ਦੇ ਵਿੱਚ ਅਰੈਸਟ ਹੁੰਦਾ ਤਾਂ ਨਾਭਾ ਜੇਲ੍ਹ ਦੇ ਵਿੱਚ ਇਹਨੂੰ ਬੰਦ ਕੀਤਾ ਜਾਂਦਾ। ਤਾਂ ਜੇਲ੍ਹ ਦੇ ਦੌਰਾਨ ਦੂਜੇ ਜਿਹੜੇ ਕੋ ਅਕਿਊਜ਼ਡ ਹੈਗੇ, ਜਿਨ੍ਹਾਂ ਨੂੰ ਇਹਨੇ ਜੇਲ੍ਹ ਦੇ ਵਿੱਚੋਂ ਭਜਾਉਣ ਦੇ ਵਿੱਚ ਜਿਹੜੀ ਕਨਸਪੀਰੇਸੀ ਹੈਚ ਕੀਤੀ, ਉਹ ਡਿਊਰਿੰਗ that period conspiracy ਇੱਥੇ ਰਚੀ ਗਈ ਸੀ। ਉਸ ਤੋਂ ਬਾਅਦ ਇਹ ਬੇਲ ਤੇ ਆਉਣ ਤੋਂ ਬਾਅਦ ਜਦੋਂ ਦੋ ਹਜ਼ਾਰ ਸੋਲਾਂ ਦੇ ਵਿੱਚ ਹੀ ਅਗਸਤ ਦੇ ਮਹੀਨੇ ਦੇ ਵਿੱਚ ਬੇਲ ਤੇ ਰਿਲੀਜ਼ ਹੋ ਕੇ ਇਹ Hongkong ਜਿਹੜਾ ਹੈਗਾ ਚਲਾ ਜਾਂਦਾ। ਤਾਂ ਉੱਥੋਂ ਜਾ ਕੇ ਦੂਸਰੇ ਜੋ ਇਹਨਾਂ ਦੀ ਪਹਿਲਾਂ ਪਲੈਨਿੰਗ ਹੋਈ ਸੀ, ਕਨਸਪੀਰੇਸੀ, ਕ੍ਰਿਮੀਨਲ ਕਨਸਪੀਰੇਸੀ ਹੋਈ, ਉਹਦੇ ਅਕੋਰਡਿੰਗਲੀ ਇਹਨਾਂ ਨੇ ਆਪਣੇ ਪਲਾਨ ਨੂੰ ਐਗਜ਼ੀਕਿਊਟ ਕੀਤਾ, ਜਿਹੜੀ ਸਤਾਈ ਨਵੰਬਰ ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜੇ ਹੈਗੇ ਤੇ ਬਾਹਰੋਂ ਜਿਹੜੇ ਪੰਦਰਾਂ ਸੋਲਾਂ ਜਿਹੜੇ ਇਹਨਾਂ ਨੇ ਹੋਰ ਇੱਦਾਂ ਦੇ ਕੋ ਅਕਿਊਜ਼ਡ ਹੈਗੇ ਸੀ, ਹਾਰਡਕੋਰ ਕ੍ਰਿਮੀਨਲ ਸੀ, ਵੱਖ-ਵੱਖ ਏਰੀਆ ਦੇ ਗੈਂਗਸਟਰ ਸੀ, ਉਹਨਾਂ ਨੇ ਜੇਲ੍ਹ ਦੇ ਉੱਤੇ ਅਟੈਕ ਕੀਤਾ।
ਜਿਹੜੇ ਫਾਇਰ ਆਰਮਸ ਨੂੰ ਯੂਜ਼ ਕੀਤਾ, ਉਹਦੇ ਵਿੱਚ ਗਨ ਸ਼ਾਟਸ ਦੀ ਵਰਤੋਂ ਹੋਈ। ਕਰੀਬ ਸੌ ਤੋਂ ਉੱਤੇ ਇਹਨਾਂ ਨੇ ਜਿਹੜੀਆਂ ਹੈਗੀਆਂ ਨੇ ਗੋਲੀਆਂ ਚਲਾਈਆਂ ਤੇ ਜਿਹਦੇ ਵਿੱਚੋਂ ਜਿਹੜੇ ਹੈਗੇ ਨੇ ਛੇ ਇਨਮੇਟਸ ਜਿਹੜੇ ਹੈਗੇ ਸੀ ਜੇਲ੍ਹ ਦੇ ਵਿੱਚੋਂ, ਜਿਨ੍ਹਾਂ ਚੋਂ ਚਾਰ ਗੈਂਗਸਟਰ ਸੀ, ਦੋ ਜਿਹੜੇ ਟੈਰਰਿਸਟ ਸੀ, ਉਹਨਾਂ ਨੂੰ ਇਹ ਭਜਾਉਣ ਦੇ ਵਿੱਚ ਕਾਮਯਾਬ ਹੋਏ।
ਮੇਨਲੀ ਗੌਂਡਰ ਔਰ ਗੁਰਪ੍ਰੀਤ ਸੇਖੋਂ ਦੇ ਇਨ ਟੱਚ ਸੀਗਾ ਸਰ ਇਹ?
ਜਿਹੜਾ ਹੈਗਾ ਗੁਰਪ੍ਰੀਤ ਸੇਖੋਂ ਨਾਲ ਸੀ, ਜਿਹੜੇ ਜਿਹੜਾ ਵਿੱਕੀ ਗੌਂਡਰ ਤੇ ਜਿਹੜੇ ਬਾਹਰ ਵਾਲੇ ਹੈਗੇ ਸੀ, ਜਿਨ੍ਹਾਂ ਨੇ ਬਾਹਰੋਂ ਅਟੈਕ ਕੀਤਾ, ਉਹਨਾਂ ਦੇ ਸਾਰੇ ਜਿਹੜੇ ਮੇਨ ਲੀਡਰ ਹੈਗੇ ਸੀ, ਜਿਹੜੇ ਗੈਂਗਸਟਰ ਅਲੱਗ-ਅਲੱਗ ਹੈਗੇ ਸੀ, ਉਹਨਾਂ ਨੂੰ ਇਹ ਜਿਹੜਾ ਹੈਗਾ ਇਕੱਠੇ ਕਰਨ ਦੇ ਵਿੱਚ ਉਹਨਾਂ ਨੂੰ ਇੱਕ ਪਲੇਟਫਾਰਮ 'ਤੇ ਇਕੱਠੇ ਕੀਤਾ। ਉੱਥੇ ਇਹਨਾਂ ਦੇ ਮੀਟਿੰਗਸ ਅਰੇਂਜ ਕਰਾਉਣੀਆਂ, ਉਹਨਾਂ ਨੂੰ ਲੌਜਿਸਟਿਕ ਸਪੋਰਟ ਦੇਣੀ, ਉਹਨਾਂ ਨੂੰ ਵੈਪਨਸ ਖਰੀਦਣ ਵਾਸਤੇ ਪੈਸੇ ਬਾਅਦ ਦੇ ਫੰਡਿੰਗ ਦੇਣੀ। And even after the jail break, ਉਸ ਤੋਂ ਬਾਅਦ ਜਿਹੜੇ ਕ੍ਰਿਮੀਨਲਸ ਭੱਜੇ ਹੋਏ ਸੀ, ਜਿਹੜੇ ਅੰਦਰੋਂ ਐਸਕੇਪੀਜ਼ ਹੈਗੇ ਸੀ ਤੇ ਦੂਸਰੇ ਕ੍ਰਿਮੀਨਲ ਜਿਨ੍ਹਾਂ ਨੇ ਬਾਹਰੋਂ ਆ ਕੇ ਅਟੈਕ ਕੀਤਾ ਸੀ, ਉਹਨਾਂ ਨੂੰ ਇਹ ਵੱਖ-ਵੱਖ ਅਠਾਰਾਂ ਜਿਹੜੀਆਂ ਹੈਗੀਆਂ ਨੇ ਹਾਰਬਰਿੰਗ ਮੁਹੱਈਆ ਕਰਾਉਣ ਦੇ ਵਿੱਚ ਵੀ ਇਹਦਾ ਅਹਿਮ ਰੋਲ ਪਾਇਆ ਗਿਆ।
ਜਦੋਂ ਤੁਸੀਂ Hongkong ਤੋਂ ਲੈ ਕੇ ਆ ਰਹੇ ਹੋ, ਜਹਾਜ਼ ਵਾਲੀ ਫੋਟੋ ਵੀ ਆਈ ਬਰਾੜ ਸਾਹਿਬ ਦੀ ਔਰ ਤੁਹਾਡੀ, ਔਰ ਉਦੋਂ ਆਉਂਦੇ ਹੋਇਆਂ ਵੀ ਕੋਈ ਗੱਲਬਾਤ ਹੋਈ ਵੈਸੇ?
ਨਾਰਮਲੀ ਜਿਹੜੀ ਹੈਗੀ ਹੈ ਕਿ ਜਿਹੜੀ ਹੁੰਦੀ ਹੈ ਕਿ ਉਹਦੇ ਵਿੱਚ ਕੋਈ ਇਨਵੈਸਟੀਗੇਸ਼ਨ ਦੇ ਪਰਪਸ ਨਾਲ ਨਹੀਂ ਗੱਲਬਾਤ ਹੁੰਦੀ, ਬਟ
ਵੀ ਉਹਨੇ ਕੋਈ ਇਦਾਂ ਦਾ ਤੁਹਾਡੇ ਨਾਲ ਕਰੀ ਵੀ ਮੈਨੂੰ ਉਮੀਦ ਨਹੀਂ ਸੀ ਵੀ Punjab Police ਪਹੁੰਚ ਜੂਗੀ, ਜਾਂ ਜਿਸ ਤਰੀਕੇ ਨਾਲ ਲੈ ਕੇ ਆਏ ਹੋ ਤੁਸੀਂ ਵਾਪਸ ਉਹਨੂੰ?
ਨਹੀਂ, ਉਹ ਜਿਹੜਾ ਹੈਗਾ ਕੇਸ ਦੇ ਵਿੱਚ ਲੀਗਲੀ ਉਹਨੂੰ ਜਦੋਂ ਹੈਗਾ ਕਿ ਆਰਡਰ ਆਫ ਸਰੈਂਡਰ ਪਾਸ ਹੋ ਚੁੱਕਾ ਸੀ, ਉਹਨੂੰ ਇਹ ਸਾਰੀਆਂ ਚੀਜ਼ਾਂ ਤੋਂ ਜਾਣਕਾਰੀ ਹੈਗੀ ਸੀ। ਐਂਡ Punjab Police ਤੱਕ ਉਹਦਾ ਉੱਥੇ ਪਹੁੰਚਣਾ ਸ਼ੁਰੂ ਦੇ ਵਿੱਚ ਉਹਨੂੰ ਉਮੀਦ ਨਹੀਂ ਹੋ ਸਕਦੀ ਸੀ, ਬਟ ਜਿਹੜਾ ਕਿ ਸਾਡੀ ਟੀਮ ਵੱਲੋਂ ਮਿਸਟਰ ਗੁਰਮੀਤ ਚੌਹਾਨ ਸਾਡੇ ਏਆਈ ਸਾਹਿਬ ਵੱਲੋਂ ਸ਼ੁਰੂ ਤੋਂ ਲੈ ਕੇ ਮਿਸਟਰ ਵਿਕਰਮ ਬਰਾੜ, ਅਸੀਂ ਸਾਡੀ ਟੀਮ ਜਿਹੜੀ ਹੈਗੀ ਆ, ਅਸੀਂ ਇਸ ਕੇਸ ਨੂੰ ਕੰਟੀਨਿਊਸਲੀ ਜਿਹੜਾ ਹੈਗਾ ਤਰੀਕੇ ਨਾਲ ਲੀਗਲੀ ਇਹਨੂੰ ਫੋਲੋ ਕਰ ਰਹੇ ਸੀ, ਜਾਂ ਜਿਹੜੀ ਸਾਡੀ ਸਕਸੈਸਫੁਲੀ ਜਿਹੜੀ ਐਕਸਟ੍ਰੈਡੀਸ਼ਨ ਹੋਈ ਹੈ।
ਸਰ, ਇੱਕ ਸਵਾਲ ਤੁਹਾਡੇ ਤੋਂ ਇਸ ਚੀਜ਼ ਨੂੰ ਲੈ ਕੇ, ਜਦੋਂ ਰੋਮੀ ਬਾਹਰ ਗਿਆ ਜ਼ਮਾਨਤ ਤੇ ਆ ਕੇ ਬਾਹਰ ਫਰਜ਼ੀ ਡਾਕੂਮੈਂਟ ਵਗੈਰਾ ਲੈ ਕੇ, ਪਾਸਪੋਰਟ ਫਰਜ਼ੀ ਲੈ ਕੇ ਗਿਆ ਇਹ ਉਸ ਵੇਲੇ?
ਨਹੀਂ, ਉਹ ਜਿਹੜੀ ਹੈਗੀ ਹੈ ਇਹਨੇ ਜੇਲ੍ਹ ਜਿਹੜੀਆਂ ਬੇਲ ਦੀਆਂ ਕੰਡੀਸ਼ਨ ਸੀਗੀਆਂ ਉਹਨਾਂ ਨੂੰ ਵਾਇਲੇਟ ਕਰਕੇ ਆਪਣੇ ਹੀ ਡਾਕੂਮੈਂਟਸ ਦੇ ਉੱਤੇ ਟਰੈਵਲ ਕਰਕੇ ਗਿਆ, ਤੇ ਜਿਹੜੇ ਕਿ ਹੁਣ ਦੇਖਦੇ ਹਾਂ ਅਸੀਂ ਕਿਸ ਤਰੀਕੇ ਨਾਲ, ਬਾਕੀ ਤਾਂ ਹੁਣ ਜਦੋਂ ਇਹਦੀ ਪੁੱਛਗਿੱਛ ਹੋਊਗੀ ਤਾਂ ਹੋਰ ਉਹਦੇ ਡਿਟੇਲਸ ਉਹਦੇ ਮੁਤਾਬਕ ਆਉਣਗੀਆਂ।
ਉਸ ਵੇਲੇ ਜਦੋਂ ਵਿੱਕੀ ਗੌਂਡਰ ਵੀ ਫਰਾਰ ਹੋਇਆ, ਬਾਅਦ ਚ ਐਨਕਾਊਂਟਰ ਤੁਹਾਡੀ ਟੀਮ ਨੇ ਕੀਤਾ ਪੂਰਾ, ਤੁਸੀਂ ਸੀ ਲੀਡ ਕਰ ਰਹੇ, ਬਰਾੜ ਸਾਹਿਬ ਸੀਗੇ ਨਾਲ, ਔਰ ਉਸ ਵੇਲੇ ਵੀ ਜਦੋਂ ਵਿੱਕੀ ਗੌਂਡਰ ਨੇ ਵੀ ਕੋਈ, ਹਾਲਾਂਕਿ ਉਦੋਂ ਤਾਂ ਚਲੋ ਉਹਦਾ ਐਨਕਾਊਂਟਰ ਹੋ ਗਿਆ, ਨਾਲ ਦੇ ਕੋਈ ਸਾਥੀਆਂ ਤੋਂ ਇਹਦੇ ਬਾਰੇ ਕੋਈ ਹੋਰ ਇਨਪੁਟ ਮਿਲਿਆ ਸੀਗਾ ਇਸ ਦੇ ਬਾਰੇ?
ਹਾਂਜੀ, ਬਿਲਕੁਲ। ਉਸ ਟਾਈਮ ਤੱਕ ਇਹ ਜਦੋਂ ਤੱਕ ਇਹ ਫੜਿਆ ਨਹੀਂ ਗਿਆ ਸੀਗਾ ਦੋ ਹਜ਼ਾਰ ਅਠਾਰਾਂ 'ਚ, ਉਦੋਂ ਤੱਕ ਇਹ ਇਹਨਾਂ ਦੇ ਗੈਂਗ ਨਾਲ, ਗਰੁੱਪ ਨਾਲ, ਸਾਰਿਆਂ ਨਾਲ ਐਕਟਿਵਲੀ ਇਨਵੋਲਵਡ ਸੀਗਾ। ਉਹਨਾਂ ਨੂੰ ਦੋ ਹਜ਼ਾਰ ਅਠਾਰਾਂ ਜਨਵਰੀ ਦੇ ਵਿੱਚ ਉਹਨਾਂ ਦੀ ਜਿਹੜੀ ਹੈਗੀ ਆ ਪੁਲਿਸ ਐਕਸ਼ਨ ਦੇ ਵਿੱਚ ਮੌਤ ਹੁੰਦੀ ਹੈ, ਉਦੋਂ ਤੱਕ ਇਹ ਸਪੋਰਟ ਕਰ ਰਿਹਾ ਸੀ ਉਹਨਾਂ ਨੂੰ, ਉਹਨਾਂ ਦੇ ਨਾਲ ਇਨ ਟੱਚ ਸੀਗਾ। ਤੇ ਬਾਕੀ ਹੋਰ ਵੀ ਕੁਝ ਬੰਦੇ ਸੀਗੇ ਜਿਹੜੇ ਹਲੇ ਜਿਵੇਂ ਹੈਰੀ ਚੱਠਾ, ਉਹ ਵਾਂਟਡ ਸੀਗਾ, ਉਹਨਾਂ ਨਾਲ ਇਹ ਬਾਕੀ ਇਹਨਾਂ ਦੇ ਇਹਨਾਂ ਨਾਲ ਸਾਰਿਆਂ ਨਾਲ ਇਹਦਾ ਲਿੰਕ ਰਿਹਾ ਲਾਸਟ ਤੱਕ ਵੀ ਹੈ।
ਬਰਾੜ ਸਾਹਿਬ, ਵਿੱਕੀ ਗੌਂਡਰ ਦਾ ਇਹ ਬਹੁਤ ਕਲੋਜ਼ ਐਸੋਸੀਏਟ ਮੰਨਿਆ ਜਾਂਦਾ ਜਿਸ ਤਰੀਕੇ ਦੇ ਨਾਲ, ਔਰ ਹੋਰ ਮੈਂ ਚਾਹੁੰਦਾ ਕਿ ਇਸ ਕੇਸ ਦੇ ਬਾਰੇ ਕੋਈ ਜਿਹੜੀ ਇਨਪੁਟ ਤੁਸੀਂ ਸ਼ੇਅਰ ਕਰ ਪਾਓ, ਜ਼ਰੂਰ ਸ਼ੇਅਰ ਕਰੋ।
ਜੀ ਜੀ ਇਹ ਰੋਮੀ Hongkong, ਜਿਵੇਂ ਸਰ ਨੇ ਦੱਸਿਆ, ਏ ਜੀ ਸਰ ਨੇ ਤੇ ਵਿਰਕ ਸਰ ਨੇ, ਵੀ ਇਹ ਕੰਟਰੋਲ ਰੂਮ ਬਣਿਆ ਹੋਇਆ ਸੀ ਉਦੋਂ ਜਦੋਂ ਇਹ ਨਾਭਾ ਜੇਲ੍ਹ ਬ੍ਰੇਕ ਹੋਈ ਹੈ ਸਤਾਈ ਗਿਆਰਾਂ ਦੋ ਹਜ਼ਾਰ ਸੋਲਾਂ ਨੂੰ। ਉਦੋਂ ਡੀਜੀਪੀ ਸ਼੍ਰੀ ਸੁਰੇਸ਼ ਅਰੋੜਾ ਸਾਹਿਬ ਸੀ ਉਹਨਾਂ ਤੇ ਇੰਟੈਲੀਜੈਂਸ ਚੀਫ ਸ਼੍ਰੀ ਗੌਰਵ ਯਾਦਵ ਸਾਹਿਬ ਸੀ, ਜਿਹੜੇ ਹੁਣ ਡੀਜੀਪੀ ਸਾਹਿਬ ਨੇ ਸਾਡੇ, ਤਾਂ ਉਹਨਾਂ ਨੂੰ ਵੀ ਸਾਰੇ ਕੇਸ ਦਾ ਪਤਾ ਸੀ। ਉਹਨਾਂ ਨੇ ਉਦੋਂ ਤੋਂ ਹੀ ਸਾਨੂੰ ਮਤਲਬ ਇਹਦੇ ਤੇ ਇੰਟਰਸਟ ਰੱਖਿਆ। ਅਸੀਂ ਵੀ ਐਜ਼ ਅ ਟੀਮ, ਚਾਹੇ ਅਸੀਂ ਜਿੱਥੇ ਵੀ ਪੋਸਟਡ ਸੀ, ਮੈਂ ਉਦੋਂ ਸੀਏ ਇੰਸਪੈਕਟਰ ਸੀ, ਸਰ ਐਸਐਸਪੀ ਸੀ, ਸਰ ਐਸਪੀਡੀ ਸੀ। ਉਦੋਂ ਬਾਅਦ ਸਾਡੀ ਚਾਹੇ ਅੱਠ ਸਾਲ ਜਿੱਥੇ ਵੀ ਪੋਸਟਿੰਗ ਰਹੀ ਆ, ਬਟ ਅਸੀਂ ਇਸ ਕੇਸ ਦਾ ਫੋਲੋ ਅਪ ਕੰਸਿਸਟੈਂਟ ਨਹੀਂ ਛੱਡਿਆ। ਉਵੇਂ ਸਾਡੇ ਅਫਸਰਾਂ ਨੇ, ਜਿਵੇਂ ਹੁਣ ਏਜੀਟੀਐਫ ਦੇ ਚੀਫ ਭਾਨ ਸਾਹਿਬ, ਡੀਜੀਪੀ ਸਾਹਿਬ, ਤਾਂ ਇਹਨਾਂ ਸਾਰਿਆਂ ਨੇ ਸਾਨੂੰ ਮਤਲਬ ਫ੍ਰੀ ਹੈਂਡ ਦਿੱਤਾ ਵੀ ਇਹਦੇ ਪਿੱਛੇ ਲੱਗੇ ਰਹੋ। ਤੇ ਅਸੀਂ ਫਿਰ ਰੋਮੀ ਦਾ ਜਿੱਥੇ ਬਾਰ-ਬਾਰ ਆਉਂਦਾ ਸੀ, ਸਾਰਿਆਂ 'ਚ ਨਾਮ ਰੋਮੀ ਦਾ ਆਉਂਦਾ ਸੀ। ਐਵੀਡੈਂਸ ਕਲੈਕਟ ਕੀਤੀ ਸਰ ਨੇ, ਦੋ ਤਿੰਨ ਵਾਰੀ ਪਹਿਲਾਂ ਜਾ ਕੇ ਵੀ ਆਏ ਨੇ ਸਰ, ਤੇ ਉਹਦੇ 'ਚ ਫਿਰ ਅਸੀਂ ਮਤਲਬ ਜਿਹੜੀ ਇਹ ਹਾਰਡ ਵਰਕ ਇੰਨਾ ਛੇ ਸੱਤ ਸਾਲ ਦਾ ਕੰਸਿਸਟੈਂਟ ਐਫਰਟ ਇਹ ਪੇ ਕੀਤਾ।
ਰੋਮੀ ਦੀ ਕ- ਕਿਹੋ ਕੁ ਜਿਹਾ ਨੇਚਰ ਹੈ, ਕਿਵੇਂ ਦੀ ਕ੍ਰਿਮੀਨਲ ਬੈਕਗ੍ਰਾਉਂਡ, ਕਿੰਨੇ ਕੁ ਹੋਰ ਕੇਸਿਸ ਨੇ ਇਹਦੇ ਉੱਪਰ?
ਕ੍ਰਿਮੀਨਲ ਮਾਈਂਡਡ ਆ ਜੀ, ਉੱਥੇ ਵੀ ਕੇਸ ਨੇ ਇਹਦੇ ਤੇ ਜਿਵੇਂ ਚੱਲਦੇ ਸੀ। ਇਹਨੇ ਕਾਫੀ ਵੱਡੇ ਉੱਥੇ ਰੋਬਰੀਜ਼ ਕੀਤੀਆਂ ਨੇ, ਇੱਥੇ ਵੀ ਇਹਦੇ ਕੇਸਿਸ ਨੇ। ਕ੍ਰਿਮੀਨਲ ਮਾਈਂਡਡ ਆ ਪੂਰਾ, ਇਹ ਸਾਰਿਆਂ ਦਾ ਨੈਟਵਰਕ ਚਲਾਉਂਦਾ ਸੀ ਉਦੋਂ, ਪੂਰੇ ਗੈਂਗ ਨੂੰ ਚਲਾਉਂਦਾ ਸੀ। ਤੇ ਐਡੀ ਵੱਡੀ ਜਿਹੜੀ ਵਾਰਦਾਤ ਜਿਹੜੀ ਅੱਜ ਤੱਕ ਹਿਸਟਰੀ 'ਚ ਨਹੀਂ ਹੋਈ ਸੀ, ਜੇਲ੍ਹ ਤੇ ਅਟੈਕ ਕਰਕੇ ਬੰਦੇ ਛੁਡਾਉਣਾ, ਉਹ ਇਹਨੇ ਅੰਜਾਮ ਦਿੱਤਾ ਸੀ ਸਾਰਾ। ਤਾਂ ਹੀ ਦਾ ਕ੍ਰਿਮੀਨਲ ਮਾਈਂਡਡ।
ਜਿਸ ਤਰੀਕੇ ਨਾਲ ਇੱਥੇ ਪੰਜਾਬ ਚੋਂ ਇਹ ਭੱਜ ਕੇ ਗਿਆ ਬੇਸਿਕਲੀ ਕਿ ਬਚਾਅ ਹੋ ਜਾਊਗਾ, Hongkong ਚਲਾ ਗਿਆ, ਉੱਥੇ ਜਾ ਕੇ ਵੀ ਇਹਨੇ ਆਪਦੀਆਂ ਆਦਤਾਂ ਨਹੀਂ ਛੱਡੀਆਂ ਰੋਮੀ ਨੇ, ਉੱਥੇ ਵੀ ਰੋਬਰੀ ਦੇ ਵਿੱਚ ਇਨਵੋਲਵ ਸੀਗਾ। ਕੀ ਤੁਸੀਂ ਤਾਂ ਵਾਹ ਲਗਾਤਾਰ ਤੁਹਾਡਾ ਗੈਂਗਸਟਰ ਨਾਲ ਪੈਂਦਾ ਰਹਿੰਦਾ ਪੂਰੀ ਟੀਮ ਦਾ, ਕੀ ਇਹਨਾਂ ਦਾ ਮਾਈਂਡ ਉੱਥੇ ਜਾ ਕੇ ਵੀ ਨਹੀਂ ਬਦਲਦਾ? ਜਿਸ ਤਰੀਕੇ ਨਾਲ ਇੱਥੋਂ ਤਾਂ ਵੈਸੇ ਪਨਾਹ ਵਾਸਤੇ ਗਿਆ ਹੋਊਗਾ ਕਿ ਉੱਥੇ ਬਚ ਜਾਊਂਗਾ ਮੈਂ।
ਨਹੀਂ ਨਹੀਂ, ਇਹ ਲੀਗਲੀ ਇਹ Hongkong ਦਾ ਹੀ ਰੈਜ਼ੀਡੈਂਟ ਹੈ, ਪੀਆਰ ਉੱਥੋਂ ਦਾ ਹੈਗਾ। ਸੋ ਇਹ ਇਸੇ ਕਰਕੇ ਇੰਨਾ ਟਾਈਮ ਵੀ ਲੱਗਿਆ। ਜੇ ਸ਼ਾਇਦ ਇਹ ਇਲੀਗਲ ਗਿਆ ਹੁੰਦਾ ਤਾਂ Hongkong ਦੀ ਗਵਰਨਮੈਂਟ ਦੇ ਫਿਰ ਰੂਲਸ ਡਿਫਰੈਂਟ ਸੀ, ਫਿਰ ਉਹਨਾਂ ਨੇ ਹੋਰ ਤਰੀਕੇ ਨਾਲ ਇਹਨੂੰ ਐਕਸਟ੍ਰੈਡਾਈਟ ਕਰ ਦੇਣਾ ਸੀਗਾ। ਸੋ ਇਹ ਜਿਹੜਾ ਉੱਥੇ ਗਿਆ ਸੀਗਾ, ਇਹਨੂੰ ਐ ਸੀਗਾ ਕਿ ਮੈਂ ਉੱਥੇ ਜੇ ਇੱਕ ਵਾਰੀ ਪਹੁੰਚ ਗਿਆ ਤਾਂ ਫਿਰ ਤਾਂ ਕਦੇ ਵੀ ਬਾਹਰਲੋਂ ਤਾਂ ਅ, ਜਿਹੜੀਆਂ ਹੈਗੀਆਂ ਨੇ ਪੁਲਿਸ ਫੋਰਸ ਬਾਹਰੋਂ ਅ, ਕੈਦੀ ਨੂੰ ਜਾਂ ਕਿਸੇ ਨੂੰ ਜਿਹੜਾ ਵਾਂਟਡ ਹੈ ਉਹਨੂੰ ਲੈ ਕੇ ਆਉਣਾ ਬਹੁਤ ਪੋਸੀਬਲ ਨਹੀਂ ਹੈ ਵੀ ਮੈਨੂੰ ਉੱਥੋਂ ਬਹੁਤ ਸਪੋਰਟ ਮਿਲੂਗੀ, ਉਹ ਤਾਂ ਮੇਰਾ ਲੋਕਲ ਕੋਰਟਸ ਨੇ, ਪ੍ਰੋਸੈਸਸ ਬੜੇ ਲੈਂਥੀ ਨੇ। ਉਹਦਾ ਇਹਨੂੰ ਇਹ ਉਮੀਦ ਸੀ ਕਿ ਵੀ ਮੈਂ ਉਹਨਾਂ ਦੇ ਵਿੱਚ ਕਾਮਯਾਬ ਹੋ ਜਾਊਂਗਾ। ਬਟ ਜਿਵੇਂ ਪਹਿਲਾਂ ਦੱਸਿਆ ਕਿ ਇਹ ਜਿਹੜੇ ਕੰਸਿਸਟੈਂਟ ਐਫਰਟਸ ਤੇ ਸੀਨੀਅਰ ਆਫੀਸਰਸ ਦੀ ਗਾਈਡੈਂਸ ਤੇ ਸਪੋਰਟ ਦੇ ਨਾਲ, ਮਿਨਿਸਟਰੀ ਆਫ ਐਕਸਟਰਨਲ ਅਫੇਅਰਸ the support ਦੇ ਨਾਲ ਤੇ Hongkong ਡਿਪਾਰਟਮੈਂਟ ਆਫ ਜਸਟਿਸ ਦੀ ਜਿਹੜੀ ਬੜੀ ਡੈਡੀਕੇਸ਼ਨ ਤੇ ਕਮਿਟਮੈਂਟ ਦੇ ਨਾਲ ਜਿਹੜਾ ਹੈਗਾ ਇਹ ਸਾਨੂੰ ਇਹ ਸਕਸੈਸਫੁਲ ਹੋਈ ਹੈ।
ਪੁੱਛਗਿੱਛ ਕਰੋਗੇ ਤਾਂ ਹੋਰ ਵੀ ਕੋਈ ਅਹਿਮ ਚੀਜ਼ਾਂ ਦੇ ਬਾਰੇ ਜਾਣਕਾਰੀਆਂ ਨਿਕਲ ਕੇ ਸਾਹਮਣੇ ਆਉਣਗੀਆਂ ਕਿ ਹੋਰ ਕਿਹਦੇ ਕਿਹਦੇ ਟੱਚ ਦੇ ਵਿੱਚ ਸੀਗਾ, ਹੋਰ ਕਿਹੜੇ ਕਿਹੜੇ ਲੋਕ, ਹੋਰ ਕਿਹੜੇ ਕਿਹੜੇ ਗੈਂਗਸਟਰ ਜਿਹੜੇ ਆ ਜਿਨ੍ਹਾਂ ਦੇ ਲਗਾਤਾਰ ਸੰਪਰਕ ਦੇ ਵਿੱਚ ਸੀਗਾ Hongkong ਜਾਣ ਦੇ ਬਾਅਦ ਇਹ?
ਇਹ Hongkong ਜਦੋਂ ਗਿਆ, ਉਸ ਤੋਂ ਬਾਅਦ ਜਦੋਂ ਤੱਕ ਇਹ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਇਹ ਬਾਹਰ ਰਿਹਾ, ਅਠਾਰਾਂ ਦੇ ਵਿੱਚ ਤਾਂ ਉੱਥੇ ਡਿਟੇਨ ਹੋ ਗਿਆ ਸੀ। ਉਹ ਤੋਂ ਡਿਟੇਨ ਹੋਣ ਤੋਂ ਬਾਅਦ ਇਹ ਲਗਾਤਾਰ ਕਸਟਡੀ 'ਚ ਹੈ, ਉੱਥੇ ਜੁਡੀਸ਼ੀਅਲ ਕਸਟਡੀ ਦੇ ਵਿੱਚ, ਉੱਥੋਂ ਦੀ Hongkong ਦੀ ਜੇਲ੍ਹ ਦੇ ਵਿੱਚ ਸੀਗਾ। ਸੋ ਉਹ ਜਦੋਂ ਪੀਰੀਅਡ ਇਹ ਜਿਹੜੇ ਜੇਲ੍ਹ 'ਚ ਰਿਹਾ, ਜਿਹੜਾ ਹੁਣ ਰੀਸੈਂਟ ਪਾਸਟ ਦੇ ਵਿੱਚ ਜੇਲ੍ਹ 'ਚ ਰਹਿਣ ਵਾਲੇ ਪੀਰੀਅਡ ਦੇ ਵਿੱਚ ਸਾਡੇ ਕੋਲੇ ਕੋਈ ਇਹਦੀ ਐਕਟੀਵਿਟੀ ਡਾਇਰੈਕਟਲੀ ਨੋਟਿਸ 'ਚ ਨਹੀਂ ਆਈ। ਉਸ ਤੋਂ ਪਹਿਲਾਂ ਇਹਦੇ ਕੀ ਕੰਟੈਕਟ ਸੀਗੇ, ਕੀ ਨਹੀਂ ਹੈਗੇ, ਉਹ ਡੈਫੀਨਿਟਲੀ ਅਸੀਂ ਐਕਸਪਲੋਰ ਕਰਾਂਗੇ।
ਬੇਸਿਕਲੀ ਇਹ ਆਈਡੀਆ ਕਿਹਦਾ ਸੀਗਾ ਸਰ? ਕਿਉਂਕਿ ਪੂਰੀ ਇਸ ਘਟਨਾ ਨੇ ਹਿਲਾ ਕੇ ਰੱਖ ਦਿੱਤਾ ਸਾਰੇ ਸਿਸਟਮ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਪੂਰੇ ਪੰਜਾਬ ਦਾ ਜਿਸ ਤਰੀਕੇ ਦਾ ਸਿਸਟਮ ਸੀ ਉਹ ਪੂਰੇ ਇੰਡੀਆ ਦੇ ਵਿੱਚ ਇੱਕ ਖਬਰ ਬ੍ਰੇਕ ਹੋਈ ਕਿ ਜੇਲ੍ਹ ਬ੍ਰੇਕ ਹੋ ਗਈ, ਬਹੁਤ ਵੱਡਾ ਕਾਂਡ ਸੀਗਾ। ਔਰ ਇਹ ਮਾਈਂਡ ਕਿਹਦਾ ਸੀਗਾ, ਇਹਦੇ ਪਿੱਛੇ ਦਿਮਾਗ ਕਿਹਦਾ ਕੰਮ ਕਰ ਰਿਹਾ ਸੀ ਕਿ ਜੇਲ੍ਹ ਬ੍ਰੇਕ ਕਰੀਏ?
ਇਹ ਜਿਹੜਾ ਇਹਦੇ ਵਿੱਚ ਇੱਕ ਤਾਂ ਰੋਮੀ, ਕਿਉਂਕਿ ਜੋ ਇੱਥੇ ਜੇਲ੍ਹ ਦੇ ਵਿੱਚ ਰੁਕ ਕੇ ਗਿਆ ਸੀਗਾ, ਉਸ ਟਾਈਮ ਤੇ ਇਹਦਾ ਜਿਹੜਾ ਹੈਗਾ ਕਨੈਕਸ਼ਨ ਜਿਹੜਾ ਹਰਮਿੰਦਰ ਮਿੰਟੂ ਤੇ ਇਹਨਾਂ ਰੈਡੀਕਲਸ ਨਾਲ ਵੀ ਹੋ ਗਿਆ ਸੀਗਾ। ਤੇ ਪਰ ਇਹ ਤੇ ਗੁਰਪ੍ਰੀਤ ਸੇਖੋਂ ਆਪਸ ਦੇ ਵਿੱਚ ਬਹੁਤ ਜ਼ਿਆਦਾ ਕਰੀਬੀ ਨੇ। ਉਹਦਾ ਕਾਰਨ ਇਹ ਹੈਗਾ ਕਿ ਗੁਰਪ੍ਰੀਤ ਸੇਖੋਂ ਦਾ ਜਿਹੜਾ ਇੱਕ ਹੋਰ ਗੈਂਗ ਮੈਂਬਰ ਹੈ ਜਿਹੜਾ ਰਮੀ ਮਸ਼ਾਣਾ ਕਰਕੇ, ਉਹ ਇਹਦਾ ਭੂਆ ਦਾ ਆਪਸ ਮਾਮੇ ਭੂਆ ਦੇ ਲੜਕੇ ਨੇ। ਸੋ ਉਹਦੇ ਕਰਕੇ ਰੋਮੀ ਦੀ ਸੇਖੋਂ ਦੇ ਨਾਲ ਬਹੁਤ ਜ਼ਿਆਦਾ ਨੇੜਤਾ ਸੀ। ਤਾਂ ਸੇਖੋਂ ਤੇ ਇਹ ਦੋਨਾਂ ਦਾ ਇਹ ਦਿਮਾਗ ਪਲੱਸ ਜਿਹੜੀ ਹੈਗੀ ਆ, ਅਸੀਂ ਸਸਪੈਕਟ ਕਰਦੇ ਹਾਂ ਕਿ ਜਿਹੜੀ ਫੋਰਨ ਬੇਸਡ ਏਜੰਸੀਆਂ ਨੇ ਉਹਨਾਂ ਨੇ ਵੀ ਇਹਨਾਂ ਦੇ ਵਿੱਚ ਉਸ ਟਾਈਮ ਦੇ ਵਿੱਚ ਸਪੋਰਟ ਕੀਤਾ ਇਹਨਾਂ ਨੂੰ ਭੱਜਣ ਨੂੰ।
ਇਹਨਾਂ ਨੂੰ ਜਿਸ ਤਰੀਕੇ ਨਾਲ ਬਾਕੀਆਂ ਦੀ ਗ੍ਰਿਫਤਾਰੀ ਹੋਈ, ਤੁਸੀਂ ਸਰ ਪੁੱਛਗਿੱਛ ਕੀਤੀ ਹੋਊਗੀ ਕਿ ਉਹਨਾਂ ਨੂੰ ਇਸ ਤਰ੍ਹਾਂ ਦਾ ਬਿਲਕੁਲ ਵੀ ਖਦਸ਼ਾ ਨਹੀਂ ਸੀ ਕਿ ਪੰਜਾਬ ਪੁਲਿਸ ਸਾਡੀ ਸਾਡੇ ਤੱਕ ਪਹੁੰਚ ਜੂਗੀ, ਸਾਡੀ ਅਰੈਸਟ ਹੋ ਜੂਗੀ ਇੰਨਾ ਵੱਡਾ ਕਾਂਡ ਕਰਨ ਤੋਂ ਬਾਅਦ?
ਨੈਚੁਰਲੀ ਉਹਨਾਂ ਨੂੰ ਤਾਂ ਇਹੀ ਸੀਗਾ ਕਿ ਅਸੀਂ ਭੱਜ ਜਾਂਗੇ ਤੇ ਮੁੜ ਕੇ ਕੀ ਕਹਿੰਦੇ ਹੁੰਦੇ ਨੇ ਵੀ ਸ਼ਾਇਦ ਅਸੀਂ ਹੱਥ ਹੀ ਨਹੀਂ ਆਉਣਾ। ਪਰ ਇਹ ਇੱਕ ਪੰਜਾਬ ਪੁਲਿਸ ਦਾ ਵਾਸਤੇ, ਕਿਉਂਕਿ ਇੱਕ ਵਕਾਰ ਦਾ ਸਵਾਲ ਸੀ, ਇੱਕ ਇੱਜ਼ਤ ਦਾ ਸਵਾਲ ਸੀ, ਪੰਜਾਬ ਪੁਲਿਸ ਦੇ ਟੀਮ ਨੇ, ਸਾਡੀ ਸਾਰੀ ਟੀਮ ਨੇ ਤੇ ਸੀਨੀਅਰ ਆਫਸਰਸ ਨੇ ਇਸ ਦੇ ਵਿੱਚ ਬੜਾ ਸਪੋਰਟ ਕੀਤਾ, ਤਾਂ ਜਿਹਦੇ ਕਰਕੇ ਪਰਸਿਸਟੈਂਟ ਐਫਰਟਸ ਕਰਕੇ ਇਕੱਲੇ ਇਕੱਲੇ ਨੂੰ ਅਸੀਂ ਚੁਣ ਚੁਣ ਕੇ ਲੱਭਿਆ ਤੇ ਜਿਹਦੇ ਵਿੱਚ ਅਲਟੀਮੇਟਲੀ ਵਿੱਕੀ ਗੌਂਡਰ ਦਾ ਪੁਲਿਸ ਐਕਸ਼ਨ ਦੇ ਵਿੱਚ ਨਿਊਟਰਲਾਈਜ਼ ਹੋ ਗਿਆ। ਪ੍ਰੇਮਾ ਜਿਹੜਾ ਲਾਹੌਰੀਆ ਸੀਗਾ, ਉਹ ਉਹ ਵੀ ਜੇਲ੍ਹ ਦੇ ਵਿੱਚ ਇਹਨਾਂ ਨੂੰ ਭਜਾਉਣ ਦੇ ਵਿੱਚ ਅਟੈਕ ਕੀਤਾ ਸੀ ਜਦੋਂ ਜੇਲ੍ਹ ਦੇ, ਉਹ ਵੀ ਵਿੱਚ ਇਨਵੋਲਵਡ ਸੀਗਾ। ਬਾਕੀਆਂ ਨੂੰ ਇਸੇ ਕਰਕੇ ਹੀ ਸਾਰਿਆਂ ਨੂੰ ਜਿਹੜੀ ਹੈਗੀ ਹੈ ਛੱਬੀ ਬੰਦਿਆਂ ਨੂੰ ਅਸੀਂ ਚਾਰਜ ਸ਼ੀਟ ਕੀਤਾ ਸੀ, ਜਿਹਦੇ ਵਿੱਚੋਂ ਬਾਈਆਂ ਨੂੰ ਕਨਵਿਕਸ਼ਨ ਹੋ ਚੁੱਕੀ ਹੈ, ਦਸ ਦਸ ਸਾਲ ਦੀਆਂ ਸਜ਼ਾਵਾਂ ਹੋ ਚੁੱਕੀਆਂ ਨੇ, ਜੁਰਮਾਨੇ ਹੋ ਚੁੱਕੇ ਨੇ, ਜਿਹੜੇ ਜੇਲ੍ਹ ਦੇ ਅਫੀਸ਼ੀਅਲ ਸੀਗੇ ਉਹਨਾਂ ਨੂੰ ਵੀ ਸਜ਼ਾ ਹੋ ਚੁੱਕੀ ਹੈ। ਸੋ ਜਿੱਥੇ ਜਿੱਥੇ ਜਿਹਦਾ ਰੋਲ ਆਇਆ ਸੀਗਾ ਇਸ ਕੇਸ ਨੂੰ, ਜਿਹਨੂੰ ਕਹਿ ਦੋ ਵੀ wheels of justice have turned full right from ਉਸੇ ਨਾਭਾ ਜੇਲ੍ਹ ਦੇ ਵਿੱਚੋਂ ਇਹ ਸ਼ੁਰੂ ਹੋਇਆ ਤੇ ਉਸੇ ਦੇ ਵਿੱਚ ਹੀ ਤਕਰੀਬਨ ਸਾਰੇ ਇਹ ਕਨਵਿਕਟ ਹੋ ਕੇ ਦੁਬਾਰਾ ਫੇਰ ਪਹੁੰਚ ਗਏ ਨੇ, ਇਨਕਲੂਡਿੰਗ ਅੱਜ ਜਿਹੜਾ ਆਪਾਂ ਰਮਨਜੀਤ ਰੋਮੀ, ਜਿਹੜਾ ਕਿ ਆਪਦੇ ਆਪ ਨੂੰ ਇਹ ਸੋਚਦਾ ਸੀ ਵੀ ਸ਼ਾਇਦ ਮੈਂ ਕਾਨੂੰਨ ਦੀ ਗ੍ਰਿਫਤ ਤੋਂ ਬਾਹਰ ਰਹਿ ਜਾਊਂਗਾ।
ਪਰ ਇਹ ਲਾਸਟ ਬੰਦਾ ਹੀ ਸੀਗਾ ਸਰ, ਲਾਸਟ ਕ੍ਰਿਮੀਨਲ ਸੀਗਾ ਜਿਹੜਾ, ਜਾਂ ਹੋਰ ਵੀ ਅਜੇ ਪੈਂਡਿੰਗ ਹੈ ਗ੍ਰਿਫਤਾਰੀਆਂ ਕਈਆਂ ਦੀਆਂ?
ਇਹ ਤਕਰੀਬਨ ਸਾਰੇ ਅਰੈਸਟ ਹੋ ਚੁੱਕੇ ਆ ਜੀ। ਇਹਦੇ 'ਚ ਦੋ ਜਾਂ ਤਿੰਨ ਬੰਦੇ ਹੈਗੇ ਨੇ ਜਿਹੜੇ ਜਿਨ੍ਹਾਂ ਦੀ ਹਾਲੇ ਅਕਾਊਂਟ ਫੋਰ ਨਹੀਂ ਹੋਏ ਤੇ ਉਹਨਾਂ ਦੇ ਕੰਟੀਨਿਊਸਲੀ ਉਹਨਾਂ ਪਿੱਛੇ ਵੀ ਐਫਰਟ ਚੱਲੀ ਚੱਲ ਰਹੇ ਨੇ, ਕਿਉਂਕਿ ਬਹੁਤ ਵੱਡਾ ਇਹ ਇੱਕ ਜਿਹੜੀ ਬਹੁਤ ਜ਼ਿਆਦਾ ਇਹਦੇ ਕ੍ਰਿਮੀਨਲਸ ਦੀ ਇਨਵੋਲਵਮੈਂਟ ਸੀਗੀ, ਗੈਂਗਸਟਰਸ ਦੀ ਇਨਵੋਲਵਮੈਂਟ ਸੀ ਤੇ ਪੰਜ ਜਿਹੜੇ ਛੇ ਵਜੇ ਉਹ ਭੱਜੇ ਸੀਗੇ, ਉਹਨਾਂ ਚੋਂ ਪੰਜ ਅਕਾਊਂਟ ਫੋਰ ਹੋ ਚੁੱਕੇ ਨੇ, ਇੱਕ ਉਹਨਾਂ ਦੇ ਵਿੱਚੋਂ ਰਹਿੰਦਾ ਹੈ। ਬਾਕੀ ਜਿਹੜੇ ਕਨਸਪੀਰੇਟਰ ਜਿਹੜੇ ਬਾਹਰ ਵਾਲੇ ਅਟੈਕ ਕਰਨ ਵਾਲੇ ਸੀ, ਉਹਨਾਂ ਦੇ ਵਿੱਚੋਂ ਇੱਕ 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 ਸ਼ਖਸ ਬਾਹਰ ਉਹ ਉਹਨਾਂ ਦੇ ਵਿੱਚੋਂ ਰਹਿੰਦਾ।
ਇਸ ਵੱਡੀ ਕਾਮਯਾਬੀ ਜਿਹੜੀ ਮਿਲੀ ਹੈ ਤੁਹਾਨੂੰ, ਪੰਜਾਬ ਪੁਲਿਸ ਨੂੰ, ਏਜੀਟੀਐਫ ਨੂੰ, ਇਹਦੇ ਨਾਲ ਬਾਕੀ ਗੈਂਗਸਟਰਸ ਨੂੰ ਵੀ ਸੁਨੇਹਾ ਜਾਊਗਾ ਜਿਹੜੇ ਵਿਦੇਸ਼ ਭੱਜੇ ਹੋਏ ਨੇ ਜਾਂ ਜਿਹੜੇ ਇੱਥੇ ਐਕਟੀਵਿਟੀਜ਼ ਨੂੰ ਅੰਜਾਮ ਦੇ ਰਹੇ ਆ?
ਬਿਲਕੁਲ, ਅਸੀਂ ਉਹਨਾਂ ਨੂੰ ਇੱਕ ਇਹ ਬਹੁਤ ਹੀ ਜ਼ਿਆਦਾ ਸਟਰੋਂਗ ਮੈਸੇਜ ਵੀ ਹੈ ਤੇ ਉਹਨਾਂ ਨੂੰ ਜਿਹਨੂੰ ਇਸ ਐਕਸ਼ਨ ਦੇ ਨਾਲ ਇੱਕ ਬਹੁਤ ਵੱਡਾ ਉਹਨਾਂ ਨੂੰ ਸੁਨੇਹਾ ਆਟੋਮੈਟਿਕਲੀ ਚਲਾ ਗਿਆ ਕਿ Punjab ਪੁਲਿਸ ਹਰ ਸੰਭਵ ਐਫਰਟ ਕਰੂਗੀ ਕਿ ਚਾਹੇ ਜਿੱਥੇ ਵੀ ਬੈਠੇ ਹੋਣ, ਜਿਹੜੇ ਕ੍ਰਿਮੀਨਲ ਨੇ ਇੱਥੇ ਲੋਕਾਂ ਦਾ ਨਾਲ ਐਕਸਟੋਰਸ਼ਨਸ, ਇਹਨਾਂ ਦੇ ਮਰਡਰਸ, ਇਹਨਾਂ ਦੀਆਂ ਡਕੈਤੀਆਂ ਦੇ ਵਿੱਚ ਇਨਵੋਲਵ ਨੇ, ਅਸੀਂ ਪਰਸਿਸਟੈਂਟਲੀ ਐਫਰਟ ਕਰ ਰਹੇ ਹਾਂ ਥਰੂ ਡਿਫਰੈਂਟ ਚੈਨਲਸ ਜਿਹੜੇ ਆ, ਕਿਉਂਕਿ ਕਈ ਚੀਜ਼ਾਂ ਪੰਜਾਬ ਪੁਲਿਸ ਦੀਆਂ ਡਾਇਰੈਕਟਲੀ ਆਪਦੇ ਜੁਰਿਸਡਿਕਸ਼ਨ 'ਚ ਨਹੀਂ ਹੈ, ਤਾਂ ਜਿੱਥੇ ਸੈਂਟਰਲ ਏਜੰਸੀਜ਼ ਦੀ ਇਨਵੋਲਵਮੈਂਟ ਹੈ ਜਾਂ ਫੋਰਨ ਗਵਰਨਮੈਂਟਸ ਦੀ ਇਨਵੋਲਵਮੈਂਟ ਹੈ, ਉਹਨਾਂ ਦੇ ਥਰੂ ਅਸੀਂ ਐਫਰਟ ਕਰ ਜਾਰੀ ਹੈ। ਤੇ ਤਕਰੀਬਨ ਸਾਰੇ ਜਿਹੜੇ ਮੇਨ ਵਾਂਟਡ ਜਿਹੜੇ ਬਾਹਰੋਂ ਆਪਰੇਟ ਕਰ ਰਹੇ ਨੇ, ਉਹਨਾਂ ਦੇ ਰੈੱਡ ਕਾਰਨਰ ਨੋਟਿਸ ਜਿਹੜੇ ਆ, ਇੰਟਰਪੋਲ ਦੇ ਨੋਟਿਸ ਹੁੰਦੇ ਨੇ, ਉਹ ਜਾਰੀ ਹੋ ਚੁੱਕੇ ਨੇ। ਇੰਟਰਨੈਸ਼ਨਲ ਵਾਰੰਟ ਕਹਿੰਦੇ ਆ ਉਹਨੂੰ, ਉਹ ਜਾਰੀ ਹੋ ਚੁੱਕੇ ਨੇ। ਉਹ ਜਦੋਂ ਵੀ ਕੋਈ ਫੋਰਨ ਗਵਰਨਮੈਂਟ ਜਿੱਥੇ ਵੀ ਹੈਗੇ ਨੇ, ਉਹ ਲੋਕੇਟ ਕਰਕੇ ਉਹਨਾਂ ਦੀ ਇਨਫੋਰਮੇਸ਼ਨ ਪੰਜਾਬ ਪੁਲਿਸ ਨੂੰ ਜਾਂ ਗਵਰਨਮੈਂਟ ਆਫ ਇੰਡੀਆ ਨੂੰ ਸ਼ੇਅਰ ਕਰਨਗੇ, ਤਾਂ ਉਹਨਾਂ ਦੇ ਖਿਲਾਫ ਅਸੀਂ ਜੋ ਸਾਡੇ ਕੋਲ ਐਵੀਡੈਂਸ ਹੈਗਾ ਉਹ ਅਸੀਂ ਪੇਸ਼ ਕਰਾਂਗੇ ਤੇ ਉਹਨਾਂ ਨੂੰ ਬਾਹਰੋਂ ਲੈ ਕੇ ਆਵਾਂਗੇ।
ਰੋਮੀ ਤੱਕ ਪਹਿਲੀ ਵਾਰ ਕਦੋਂ ਪਹੁੰਚ ਕੀਤੀ ਸੀ ਸਰ? ਜਦੋਂ ਜੇਲ੍ਹ ਦੇ ਵਿੱਚ ਸੀਗਾ ਉਦੋਂ ਪੰਜਾਬ ਪੁਲਿਸ ਦੀ ਟੀਮ ਵੀ ਗਈ ਪੁੱਛਗਿੱਛ ਕਰਨ ਵਾਸਤੇ, ਕੋਈ ਪਹੁੰਚ ਕੀਤੀ ਸੀ ਉਦੋਂ ਜਦੋਂ ਜੇਲ੍ਹ ਦੇ ਵਿੱਚ ਹੋਵੇ, ਕੋਈ ਇਦਾਂ ਦੀ ਗੱਲ?
ਜੇਲ੍ਹ ਦੇ ਹਾਂ, ਜਦੋਂ ਜੇਲ੍ਹ ਦੇ ਵਿੱਚ ਉੱਥੇ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਹੈ, ਅਸੀਂ ਡਾਇਰੈਕਟਲੀ ਇਹਨੂੰ ਉੱਥੇ ਜੇਲ੍ਹ ਦੇ ਵਿੱਚ ਕੁਐਸਚਨਿੰਗ ਨਹੀਂ ਕਰ ਸਕਦੇ ਸੀਗੇ, ਕਿਉਂਕਿ ਉਹ ਉਹਨਾਂ ਦੀ ਕਸਟਡੀ ਦੇ ਵਿੱਚ ਸੀਗਾ।
Hongkong ਜੇਲ੍ਹ ਸੀਗਾ ਜਦੋਂ?
ਉਹਨਾਂ ਨੇ ਜਿਹੜਾ ਲੀਗਲ ਪ੍ਰੋਸੈਸ ਹੈ ਡਿਪਾਰਟਮੈਂਟ ਆਫ ਜਸਟਿਸ ਦਾ, ਜਿਹੜਾ ਉਹਨਾਂ ਦੀ ਲੋਕਲ ਗਵਰਨਮੈਂਟ ਜਿਹੜੀ ਹੈਗੀ ਹੈ, ਉਹਨਾਂ ਦੇ ਰੂਲਸ ਦੇ ਮੁਤਾਬਕ ਹੀ ਹੈਗਾ। ਅਸੀਂ ਉਹਨਾਂ ਡਾਇਰੈਕਟਲੀ ਨਹੀਂ ਕੀਤਾ, ਪਰ ਅਸੀਂ ਆਪਣੇ ਕੌਂਸੂਲੇਟ ਨਾਲ ਇਨ ਟੱਚ ਸੀਗੇ। ਕੌਂਸੂਲੇਟ ਅੱਗੇ ਡਿਪਾਰਟਮੈਂਟ ਆਫ ਜਸਟਿਸ, ਜੋ ਸਾਨੂੰ ਕੁਐਰੀ ਆਉਂਦੀ ਸੀ ਅਸੀਂ ਉਹਦੀ ਆਨਸਰ ਕਰਦੇ ਸੀ।
ਹੋਰ ਸਰ, ਬਾਕੀ ਦੇ ਗੈਂਗਸਟਰ ਜਿਹੜੇ ਕਈ, ਭਾਵੇਂ ਗੋਲਡੀ ਬਰਾੜ ਹੋਵੇ ਜਾਂ ਫਿਰ ਅਨਮੋਲ ਬਿਸ਼ਨੋਈ ਹੋਵੇ, ਹੋਰ ਬਹੁਤ ਸਾਰੇ ਗੈਂਗਸਟਰ, ਭਾਵੇਂ ਜਿਸ ਤਰੀਕੇ ਨਾਲ ਲੰਡਾ ਹਰੀਕੇ, ਤਾਂ ਬਹੁਤ ਸਾਰੇ ਲੋਕ ਬਾਹਰ ਬੈਠੇ ਆ, ਉਹਨਾਂ ਨੂੰ ਲੈ ਕੇ ਵੀ ਕੋਈ ਪ੍ਰੋਸੈਸ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਉਹਨਾਂ ਨੂੰ ਲੈ ਕੇ ਵੀ ਕੋਈ ਇਹੋ ਜਿਹਾ ਐਕਸ਼ਨ ਹੁੰਦਾ ਹੋਇਆ ਨਜ਼ਰ ਆਊਗਾ?
ਮੈਂ ਉਹੀ ਤੁਹਾਨੂੰ ਦੱਸਿਆ ਕਿ ਉਹਨਾਂ ਦੇ ਅਸੀਂ ਸਾਰਿਆਂ ਦੇ ਰੈੱਡ ਕਾਰਨਰ, ਸਾਡੇ ਵੱਲੋਂ ਜਿਹੜੀ ਕਾਰਵਾਈ ਬਣਦੀ ਹੈ, ਅਸੀਂ ਉਹਨਾਂ ਦੇ ਵਾਰੰਟ ਜਾਰੀ ਕਰਾਉਣੇ ਨੇ, ਇੰਟਰਨੈਸ਼ਨਲ ਵਾਰੰਟ ਜਿਹਨੂੰ ਰੈੱਡ ਕਾਰਨਰ ਨੋਟਿਸ ਕਹਿੰਦੇ ਆ, ਉਹ ਅਸੀਂ ਕਰਵਾ ਚੁੱਕੇ ਹਾਂ। ਸਾਡੇ ਵੱਲੋਂ ਉਹ ਕਾਰਵਾਈ ਹੋ ਚੁੱਕੀ ਹੈ। ਹੁਣ ਜਿਹੜਾ ਨੈਕਸਟ ਕਾਰਵਾਈ ਜਿਹੜੀ ਹੋਣੀ ਹੈ, ਉਹ ਜਦੋਂ ਵੀ ਉਹ ਕਿਸੇ ਕੰਟਰੀ ਦੇ ਵਿੱਚ ਡਿਟੇਨ ਹੋਣਗੇ, ਉਹਦੀ ਇਨਫੋਰਮੇਸ਼ਨ ਸਾਨੂੰ ਆਏਗੀ, ਫਿਰ ਅਸੀਂ ਉਹਨਾਂ ਨੂੰ ਪ੍ਰੋਸੈਸ 'ਚ ਲੈ ਕੇ ਆਵਾਂਗੇ। ਸੋ ਜੇ ਗੋਲਡੀ ਬਰਾੜ ਦਾ ਲੈ ਲਓ ਜਾਂ ਜਿਹੜਾ ਵੀ ਲੈ ਲਓ, ਉਹ ਲੋਕਲ ਗਵਰਨਮੈਂਟ ਜਿਹੜੀ ਹੈਗੀ ਉੱਥੋਂ ਦੀ, ਉਸ ਕੰਟਰੀ ਦੀ, ਜਾਂ ਉੱਥੋਂ ਦੀਆਂ ਏਜੰਸੀਜ਼ ਨੇ ਲੋਕਲ ਫੈਡ ਉਹਨਾਂ ਦੀਆਂ ਏਜੰਸੀਜ਼ ਨੇ, ਅਮਰੀਕਾ ਦੇ ਵਿੱਚ ਹੈ ਜਾਂ ਕੈਨੇਡਾ 'ਚ ਹੈ ਜਾਂ ਕਿਸੇ ਵੀ ਕੰਟਰੀ ਦੇ ਵਿੱਚ ਹੈ, ਉਹ ਇੱਕ ਵਾਰੀ ਉਹਨਾਂ ਨੇ ਇੰਟਰ ਜਿਹੜਾ ਅਸੀਂ ਵਾਰੰਟ ਅਸੀਂ ਭੇਜਿਆ ਹੋਇਆ, ਉਹਨਾਂ ਨੂੰ ਪਤਾ ਹੈ ਇਹਨਾਂ ਦੀ ਪਾਰਟਿਕੂਲਰਸ ਕੀ ਨੇ, ਉੱਥੇ ਇਹਨੂੰ ਲੋਕੇਟ ਕਰਨ ਤੇ ਸਾਨੂੰ ਇੰਟੀਮੇਟ ਕਰਨ, ਅਸੀਂ ਚੱਕ ਲੈ ਆਵਾਂਗੇ ਉਹਨਾਂ ਨੂੰ ਥਰੂ ਦਾ ਪ੍ਰੋਸੈਸ।
ਠੀਕ ਹੈ ਸਰ, ਇੱਕ ਸਵਾਲ ਮੇਰਾ ਗੌਂਡਰ ਨੂੰ ਲੈ ਕੇ ਆ, ਔਰ ਕਿ ਜਦੋਂ ਗੌਂਡਰ ਦੇ ਨਾਲ ਮੁੱਠਭੇੜ ਹੋਈ ਉਦੋਂ ਹਾਲਾਂਕਿ ਸਵਾਲ ਵੀ ਉਹਨਾਂ ਨੇ ਚੁੱਕੇ, ਉਦੋਂ ਅਖੀਰਲੀ ਕੋਈ ਗੱਲਬਾਤ ਕੋਈ ਸ਼ੇਅਰ ਕਰ ਸਕਦੇ ਹੋ ਕਿ ਤੁਸੀਂ ਉਹਨੂੰ ਜਦੋਂ ਉਹਦੇ ਵਾਸਤੇ ਕਿਹਾ ਸੀਗਾ ਕਿ ਸਰੈਂਡਰ ਕਰਨ ਦੇ ਲਈ ਗੌਂਡਰ ਉਹਨਾਂ ਨੂੰ?
ਉਹ ਸਰ ਵੀ ਸਾਡੇ ਟੀਮ ਉਦੋਂ ਲੀਡ ਕਰ ਰਹੇ ਸੀ, ਅਸੀਂ ਥੋੜ੍ਹੇ ਇਸ ਤਰ੍ਹਾਂ ਉਹਨਾਂ ਨੂੰ ਬਾਰ-ਬਾਰ ਵਾਰਨ ਕੀਤਾ ਸੀ, ਬਟ ਉਹ ਜਿਹੜਾ ਪੁਲਿਸ 'ਤੇ ਫਾਇਰਿੰਗ ਕਰਦੇ ਰਹੇ, ਸਾਡੇ ਬੰਦੇ ਇੰਜਰਡ ਹੋਏ, ਤਾਂ ਉਹਨਾਂ ਨੂੰ ਨਿਊਟਰਲਾਈਜ਼ ਕਰਨਾ ਪਿਆ, ਤਾਂ ਹੀ ਉਹ ਨਿਊਟਰਲਾਈਜ਼ ਹੋਏ, ਨਹੀਂ ਤਾਂ ਸਾਨੂੰ ਇਹ ਸੀ ਵੀ ਅਸੀਂ ਅਰੈਸਟ ਕਰੀਏ।
ਸਰ, ਜੈਪਾਲ ਦਾ ਵੀ ਇਸੇ ਤਰੀਕੇ ਨਾਲ ਐਨਕਾਊਂਟਰ ਹੋਇਆ, ਕਿਉਂਕਿ ਉਹ ਨਵੀਂ ਪਨੀਰੀ ਨੂੰ ਕਹਿੰਦੇ ਇੰਗੇਜ ਕਰ ਲੈਂਦੇ ਆ, ਜਿਵੇਂ ਭਾਵੇਂ ਜੇਲ੍ਹਾਂ ਦੇ ਵਿੱਚੋਂ ਬੈਠ ਕੇ ਕੋਈ ਥੋੜ੍ਹੇ ਬਹੁਤੇ ਲਾਲਚ ਦੇ ਕਰਕੇ ਉਹਨਾਂ ਨੂੰ, ਯੂਥ ਨੂੰ ਜਾਂ ਜਿਹੜੇ ਨਵੇਂ ਇੰਗੇਜ ਹੋ ਰਹੇ ਆ ਲੋਕ, ਉਹਨਾਂ ਨੂੰ ਸੁਨੇਹਾ ਕੀ ਹੈ ਇੱਕ ਏਜੀਟੀਐਫ ਦੇ ਸੀਨੀਅਰ ਆਫੀਸਰ ਹੋਣ ਦੇ ਨਾਤੇ ਵੀ, ਔਰ ਕਿਉਂਕਿ ਲਗਾਤਾਰ ਵਾਹ ਪੈਂਦਾ ਰਹਿੰਦਾ, ਤੁਸੀਂ ਬਰੀਕੀਆਂ ਵੀ ਬਹੁਤ ਜਾਣਦੇ ਹੋ ਕਿ ਕਿਸ ਤਰੀਕੇ ਨਾਲ ਇੰਗੇਜ ਕੀਤਾ ਜਾਂਦਾ, ਨਵੇਂ ਮੁੰਡਿਆਂ ਨੂੰ ਲਾਲਚ ਦੇ ਦਿੱਤਾ ਜਾਂਦਾ, ਇਹ ਮੈਂ ਜ਼ਰੂਰ ਚਾਹੁੰਦਾ ਕਿ ਇੱਕ ਸੁਨੇਹਾ।
ਜਿਵੇਂ ਸਭ ਨੂੰ ਪਤਾ ਹੈ, ਇਹ ਜਦੋਂ ਰੋਮੀ ਦੇ ਇਨਸੀਡੈਂਟਸ ਲੈ ਲਓ, ਇਹ ਅੱਜ ਹੁਣ ਤਕਰੀਬਨ ਨੌ ਦਸ ਸਾਲ ਹੋ ਗਏ ਜਦੋਂ ਇਹ ਕ੍ਰਾਈਮ ਦੇ ਵਰਲਡ 'ਚ ਆਇਆ। ਅੱਜ ਇਹਦੀ ਉਮਰ ਛੱਤੀ ਕੁ ਸਾਲ ਦੀ ਹੈ ਤੇ ਤੁਸੀਂ ਇਹਨੂੰ ਸਮਝ ਲਓ ਵੀ ਛੱਬੀ ਸਤਾਈ ਸਾਲ ਦੀ ਉਮਰ ਦੇ ਵਿੱਚ ਇਹ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਸ਼ਾਮਲ ਹੋਇਆ। ਜਿਹੜੇ ਕਹਿੰਦੇ ਹੁੰਦੇ ਆ ਨਾ ਕਿ ਜਿਹੜੀ ਜਸਟਿਸ ਹੈ, ਵੀਲਸ ਆਫ ਜਸਟਿਸ ਟਰਨ, ਇਹ ਜਿਹੜੇ ਕ੍ਰਿਮੀਨਲ ਨੇ ਇਹਨਾਂ ਦੀ ਲਾਈਫ ਬਹੁਤ ਸ਼ਾਰਟ ਹੈ। ਜਿੰਨਾ ਮਰਜ਼ੀ ਕੋਈ ਵੀ ਕਿੱਡਾ ਹੋਵੇ, ਉਹ ਕਿਸੇ ਨਾ ਕਿਸੇ ਦਿਨ ਕਾਬੂ ਆ ਹੀ ਜਾਣਾ, ਕਾਨੂੰਨ ਨੇ ਉੱਥੋਂ ਤੱਕ ਪਹੁੰਚ ਹੀ ਜਾਣਾ। ਜਿਹੜੇ ਨਵੇਂ ਯੂਥ ਖਾਸ ਕਰਕੇ ਇਹਨਾਂ ਦੇ ਤੋਂ ਇਨਸਪਾਇਰ ਹੋ ਰਹੇ ਨੇ, ਜਿਸ ਕਿਸੇ ਵੀ ਗੈਂਗਸਟਰ ਨੂੰ ਜਾਂ ਹੋਰ ਸੋਚਦੇ ਆ ਕਿ ਵੀ ਮੈਂ ਇਹ ਕਰ ਲੂੰਗਾ, ਇਸ ਰਾਹ ਤੇ ਚੱਲਣ ਵਾਲਿਆਂ ਦਾ ਅੰਜਾਮ ਇੱਕ ਦਿਨ ਉਹ ਜਿਹੜਾ ਜਸਟਿਸ ਹੈ ਤੇ ਉਹ ਜੇਲ੍ਹ ਹੈ, ਜਾਂ ਉਹ ਕਿਸੇ ਨਾ ਕਿਸੇ ਪੁਲਿਸ ਐਕਸ਼ਨ ਦੇ ਵਿੱਚ ਜੇ ਉਹ ਕਿਤੇ ਪੁਲਿਸ ਨੂੰ ਅਟੈਕ ਕਰਨਗੇ ਤਾਂ ਉਹਨਾਂ ਦਾ ਅੰਜਾਮ ਉਹਨਾਂ ਦੇ ਸਭ ਨੂੰ ਅੱਜ ਤੱਕ ਹੁਣ ਸਾਹਮਣੇ ਆ ਰਿਹਾ ਹੈ। ਕਿਤੇ ਵੀ ਕਿਸੇ ਵੀ ਦੁਨੀਆ 'ਚ ਕੋਈ ਵੀ ਕ੍ਰਿਮੀਨਲ ਬਹੁਤਾ ਲੰਬਾ ਸਮਾਂ ਨਹੀਂ ਕੱਢਦਾ। ਉਹ ਕਹਿੰਦੇ ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ, ਉਹ ਆ ਹੀ ਜਾਣਾ।
Thank you sir, thank you, thank you sir. ਤਾਂ ਇਹ ਪੂਰੀ ਟੀਮ ਹੈ ਔਰ ਪੰਜਾਬ ਪੁਲਿਸ ਦੇ ਜਾਂਬਾਜ਼ ਅਫਸਰ ਨੇ, ਜਿਨ੍ਹਾਂ ਦੇ ਵੱਲੋਂ ਲਗਾਤਾਰ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੋਊਗਾ, ਪਿਛਲੇ ਸਮੇਂ ਤੋਂ ਲਗਾਤਾਰ ਇਹਨਾਂ ਨੂੰ ਦੇਖਦੇ ਆਏ ਹੋ ਕਿ ਕਿਸ ਤਰੀਕੇ ਦੇ ਨਾਲ ਵੱਡੇ ਵੱਡੇ ਗੈਂਗਸਟਰਾਂ ਤੇ ਨਕੇਲ ਕੱਸੀ ਹੈ ਔਰ ਹੁਣ ਰਮਨਜੀਤ ਰੋਮੀ ਨੂੰ ਫੜ ਕੇ ਲਿਆਈ ਹੈ ਪੰਜਾਬ ਪੁਲਿਸ। ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ। ਨਾਭਾ ਜੇਲ੍ਹ ਬ੍ਰੇਕ ਕਾਂਡ ਦਾ Mastermind ਸੀ, ਕਿਸ ਤਰੀਕੇ ਨਾਲ ਉਹ ਆਪਣਾ ਕੰਮਕਾਜ ਕਰ ਰਿਹਾ ਸੀ, ਕਿਸ ਤਰੀਕੇ ਨਾਲ ਉੱਥੇ ਜਾ ਕੇ ਵੀ ਆਦਤ ਨਹੀਂ ਛੱਡੀ, ਕਿਉਂਕਿ ਹਾਲਾਂਕਿ ਉੱਥੋਂ ਦਾ ਰੈਜ਼ੀਡੈਂਟ ਸੀਗਾ, ਇਸ ਕਰਕੇ ਜ਼ਿਆਦਾ ਦਿੱਕਤ ਆਈ ਹੈ ਪੁਲਿਸ ਨੂੰ ਉਸ ਨੂੰ ਲਿਆਉਣ ਦੇ ਵਿੱਚ, ਇੰਡੀਆ ਲਿਆਉਣ ਦੇ ਵਿੱਚ। ਹੁਣ ਉਸ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾਏਗੀ ਕਿ ਹੋਰ ਕਿਹਦੇ ਕਿਹਦੇ ਸੰਪਰਕ ਦੇ ਵਿੱਚ ਸੀ। ਕੈਮਰਾ ਪਰਸਨ ਬਲਜਿੰਦਰ ਦੇ ਨਾਲ ਵਿਕਰਮ ਸਿੰਘ, pro Punjab T V, Chandigarh.